ਇਹ ਛੇ ਸੌ ਈਸਾ ਪੂਰਬ ਦੀ ਗੱਲ ਹੈ, ਜਦੋਂ ਅਜੀਤ ਕੇਸ ਕੰਬਲੀ ਨਾਂ ਦਾ ਵਿਅਕਤੀ ਜਿਹੜਾ ਹੈ, ਜਿਹੜਾ ਲੋਕਾਇਤ ਜਾਂ ਚਾਰਵਾਕ ਦੀ ਫਿਲਾਸਫੀ ਲੈ ਕੇ ਆਉਂਦਾ ਹੈ।
ਹੂੰ। ਰੱਬ ਨੂੰ ਨਾ ਮੰਨਣ ਵਾਲਿਆਂ ਨੂੰ, ਪੁਨਰ ਜਨਮ ਨੂੰ ਨਾ ਮੰਨਣ ਵਾਲਿਆਂ ਨੂੰ, ਫਿਰ ਇਹਨਾਂ ਦਾ ਸਾਰਾ ਸਾਹਿਤ ਸਾੜ ਦਿੱਤਾ ਗਿਆ ਸੀਗਾ।
ਇੱਕ ਬਹੁਤ ਵੱਡੀ ਕਨਫਿਊਜ਼ਨ ਹੁੰਦੀ ਹੈ ਕਿ ਆਸਤਿਕ ਦਾ ਅਰਥ ਕੀ ਹੈ।
ਹੂੰ।
ਆਮ ਫਿਲਮੀ ਭਾਸ਼ਾ ਦੇ ਵਿੱਚ ਜਾਂ ਆਮ ਸਾਡੇ ਪੰਜਾਬੀ ਦੇ ਵਿੱਚ ਵੀ ਛੋਟੇ ਹੁੰਦੇ ਪੜ੍ਹਦੇ ਸਨ ਕਿ ਜਿਹੜਾ ਰੱਬ ਵਿੱਚ ਵਿਸ਼ਵਾਸ ਰੱਖੇ ਆਸਤਿਕ, ਜਿਹੜਾ ਨਹੀਂ ਵਿਸ਼ਵਾਸ ਰੱਖਦਾ ਨਾਸਤਿਕ।
ਨਹੀਂ ਰੱਖਦਾ। ਹੂੰ। ਹੂੰ।
ਪਰ ਜਿਹੜੀ ਭਾਰਤੀ ਪਰੰਪਰਾ ਦੇ ਮੁਤਾਬਕ ਆਸਤਿਕ ਤੇ ਨਾਸਤਿਕ ਦੇ ਹੋਰ ਅਰਥ ਹਨ। ਤਾਂ ਵੇਦ ਰੱਬ ਦੀ ਬਾਣੀ ਮੰਨਿਆ ਜਾਂਦਾ ਹੈ ਤੇ ਜਿਹੜੇ ਵੇਦਾਂ ਨੂੰ ਨਹੀਂ ਮੰਨਦੇਗੇ ਉਹ ਨਾਸਤਿਕ ਨੇ, ਤੇ ਜਿਹੜੇ ਉਹਨੂੰ ਮੰਨਦੇ ਨੇ ਉਹ ਆਸਤਿਕ ਨੇ।
ਨਾਸਤਿਕ। ਹੂੰ।
ਪੰਜ ਕੁ ਹਜ਼ਾਰ ਸਾਲ ਪਹਿਲਾਂ ਆਏ, ਉਦੋਂ ਬੰਦਾ ਜਿਹੜਾ ਸੀ ਉਹ ਸੋਚਣ ਇਹ ਲੱਗ ਗਿਆ ਕਿ ਅਸੀਂ ਕਿਉਂ ਜਨਮ ਹੋਇਆ, ਅਸੀਂ ਕਿਉਂ ਇੱਥੇ ਆ, ਅਸੀਂ ਕੀ ਖਾਣਾ ਕੀ ਨਹੀਂ ਖਾਣਾ।
ਹੂੰ।
ਹਿਊਮਨ ਸੈਟਲਮੈਂਟਸ ਹੋਣ ਲੱਗ ਗਈਆਂ, ਲੋਕ ਜਿਹੜੇ ਸਨ ਉਹ ਸਮੂਹਾਂ ਦੇ ਵਿੱਚ ਰਹਿਣ ਲੱਗ ਗਏ, ਸਮੁੰਦਰਾਂ ਦੇ, ਦਰਿਆਵਾਂ ਦੇ, ਨਹਿਰਾਂ ਦੇ, ਨਦੀਆਂ ਦੇ ਕਿਨਾਰਿਆਂ ਦੇ ਉੱਤੇ ਵਸਣ ਲੱਗ ਗਏ।
ਹੂੰ।
ਮੈਨੂੰ ਲੱਗਦਾ ਹੈ ਕਿ ਜਾਨਵਰ ਤੋਂ ਜੇਕਰ ਮਨੁੱਖ ਨੂੰ ਆਪਾਂ ਅਲੱਗ ਕਰਦੇ ਹਾਂ, ਸਮਾਜਿਕ ਪ੍ਰਾਣੀ ਆ ਜਿਹੜਾ, ਤਾਂ ਉਹ ਫਿਲਾਸਫੀ ਉਸ ਨੂੰ ਵੱਖ ਕਰਦੀ ਹੈ।
ਹਾਂ।
ਬੰਦੇ ਦੀ ਫਿਲਾਸਫੀ ਹੁੰਦੀ ਹੈ, ਜਾਨਵਰ ਦੀ ਫਿਲਾਸਫੀ ਨਹੀਂ ਹੁੰਦੀ।
ਨਹੀਂ। ਜਦੋਂ ਪਦਾਰਥਵਾਦੀ ਫਿਲਾਸਫੀ ਦੀ ਗੱਲ ਆਉਂਦੀ ਆ ਹਨਾ, ਤਾਂ ਮਾਰਕਸਵਾਦੀ ਫਿਲਾਸਫੀ ਦੀ ਗੱਲ ਹੀ ਆਉਂਦੀ ਆ, ਤਾਂ ਪੱਛਮ ਵੱਲ ਨੂੰ ਦੇਖਿਆ ਜਾਂਦਾ ਹਨਾ।
ਹੂੰ ਬਿਲਕੁਲ ਬਿਲਕੁਲ।
ਭਾਰਤ ਦੇ ਵਿੱਚ ਜਿਹੜੀ ਪਦਾਰਥਵਾਦੀ ਫਿਲਾਸਫੀ ਆ, ਪਦਾਰਥਵਾਦੀ ਚਿੰਤਨ, ਇਹਦੀ ਕਦੇ ਗੱਲ ਨਹੀਂ ਹੋਈ।
ਕਿ ਪੁਰਾਣੀ ਪਰੰਪਰਾ ਹੈ ਲੋਕ ਆਇਤ, ਜਿਹੜੀ ਕਿ ਲੋਕਾਂ ਦੀ ਗੱਲ ਕਰਦੀ ਹੈ, ਪਰਲੋਕ ਦੀ ਗੱਲ ਨਹੀਂ ਕਰਦੀ।
ਹੂੰ।
ਉਹ ਕਹਿੰਦੀ ਕਿ ਆਹ ਜੋ ਦੁਨੀਆ ਨਾ, ਅਸੀਂ ਇਹਦੀ ਹੀ ਗੱਲ ਕਰਨੀ ਆ, ਉੱਤੇ ਪਿਛਲੇ ਜਨਮ ਦੇ ਵਿੱਚ ਕੀ ਸੀ ਤੇ ਜਾਂ ਅਗਲੇ ਜਨਮ ਦੇ ਵਿੱਚ ਕੀ ਹੋਵੇਗਾ, ਜਾਂ ਰੱਬ ਹੈ ਜਾਂ ਨਹੀਂ ਹੈ।
ਹੂੰ। ਹੂੰ।
ਤਾਂ ਪਦਾਰਥਵਾਦੀ ਜਾਂ ਤਰਕਵਾਦੀ ਜਦੋਂ ਲੋਕ ਹੋ ਜਾਂਦੇ ਆ ਤਾਂ ਫਿਰ ਇੱਕ ਅਧਿਆਤਮਿਕਵਾਦ ਦੇ ਲਈ ਖਤਰਾ ਪੈਦਾ ਹੋ ਜਾਂਦਾ ਹੈ। ਇਹ ਪਦਾਰਥਵਾਦੀ ਇੱਕ ਸਮਝ ਹੈ।
ਹੂੰ। ਹੂੰ।
ਤਾਂ ਜੇਕਰ ਉਹ ਖਤਰਾ ਪੈਦਾ ਹੁੰਦਾ ਤਾਂ ਉਸ ਖਤਰੇ ਨੂੰ ਟਾਲਣਾ ਹੈ, ਤਾਂ ਉਸ ਟਾਲਣ ਦਾ ਤਰੀਕਾ ਇਹ ਹੈ ਕਿ ਜਿਹੜੇ ਚਰਵਾਕੀ ਹੈ ਜਾਂ ਜਿਹੜੇ ਲੋਕਾਇਤੀ ਹਨ, ਤਾਂ ਉਹਨਾਂ ਨੂੰ ਖਤਮ ਕਰ ਦਿੱਤਾ ਜਾਵੇ, ਉਹਨਾਂ ਨੂੰ ਮਾਰ ਦਿੱਤਾ ਜਾਵੇ ਤੇ ਉਹਨਾਂ ਦੀਆਂ ਕਿਤਾਬਾਂ ਨੂੰ ਸਾੜ ਦਿੱਤਾ ਜਾਵੇ, ਬਰਨ ਕਰ ਦਿੱਤਾ ਜਾਵੇ।
ਹੂੰ। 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 ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਦੋਸਤੋ, ਅੱਜ ਅਸੀਂ ਗੱਲ ਕਰਨੀ ਆ ਫਿਲਾਸਫੀ ਤੇ। ਵੈਸੇ ਫਿਲਾਸਫੀ ਨੂੰ ਕਾਫੀ ਇਦਾਂ ਕਿਹਾ ਜਾਂਦਾ ਕਿ ਇਹ ਬੋਰਿੰਗ ਜਿਹਾ ਵਿਸ਼ਾ, ਇਹ ਵਿਹਲੜਾਂ ਦਾ ਕੰਮ ਆ, ਇਹ ਤੇ ਛੇਤੀ ਗੱਲ ਨਹੀਂ ਹੁੰਦੀ। ਪਰ ਫਿਲਾਸਫੀ ਦਾ ਸਾਡੀ ਜ਼ਿੰਦਗੀ ਦੇ ਵਿੱਚ, ਸਾਡੇ ਸਮਾਜ ਦੇ ਵਿੱਚ ਕੀ ਅਸਰ ਆ ਉਹਦੇ ਬਾਰੇ, ਤੇ ਹੋਰ ਫਿਲਾਸਫੀ ਕਿੰਨੀਆਂ ਕੁ ਧਾਰਾਵਾਂ ਨੇ, ਕੀ ਕੀ ਇਹਦੇ ਵਿੱਚ ਆਉਂਦਾ ਹੈ, ਆਪਾਂ ਸਾਰੀ ਗੱਲਬਾਤ ਕਰਾਂਗੇ ਡਿਟੇਲ ਦੇ ਵਿੱਚ। ਸਾਡੇ ਨਾਲ ਪ੍ਰੋਫੈਸਰ ਐਚ ਐਸ ਡਿੰਪਲ ਨੇ, ਜਿਹੜੇ ਪਹਿਲਾਂ ਵੀ ਬਹੁਤ ਸਾਰੇ ਵਿਸ਼ਿਆਂ ਤੇ ਗੱਲਬਾਤ ਕਰਦੇ ਰਹਿੰਦੇ ਨੇ। ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸ਼ੁਕਰੀਆ ਜੀ।
ਜੀ, ਹੋਰ ਸਭ ਠੀਕ ਠਾਕ ਜੀ, ਸਿਹਤ ਵਧੀਆ?
ਬਹੁਤ ਬਹੁਤ ਵਧੀਆ, ਬਹੁਤ ਵਧੀਆ, ਠੀਕ ਠਾਕ
ਜੀ। ਵੈਸੇ ਮੈਂ ਕਈ ਵਾਰੀ ਸੋਚਦਾ ਹੁੰਦਾ ਜੀ, ਜਦੋਂ ਕਦੇ ਗੱਲ ਕਰਨੀ ਹੋਵੇ ਹਨਾ, ਵੀ ਜ਼ਰੂਰੀ ਨਹੀਂ ਆਪਾਂ ਕਿਸੇ ਵਿਸ਼ੇ ਤੇ ਗੱਲ ਕਰਦੇ ਆ, ਤੁਹਾਨੂੰ ਵੈਸੇ ਹੀ ਮਿਲਣਾ ਹੀ ਬਹੁਤ ਚੰਗਾ ਲੱਗਦਾ ਜੀ, ਤੇ ਜਦੋਂ ਕਿਸੇ ਖਾਸ ਵਿਸ਼ੇ ਤੇ ਗੱਲ ਹੁੰਦੀ ਆ ਉਦੋਂ ਮਿਲਦੇ ਆ, ਉਦੋਂ ਹੋਰ ਵੀ ਚੰਗਾ ਲੱਗਦਾ।
ਜੀ,
ਜਿਵੇਂ ਫਿਲਾਸਫੀ ਦਾ ਵਿਸ਼ਾ ਜੀ, ਇਹ ਜਿਵੇਂ ਪਹਿਲਾਂ ਵੀ ਕਿਹਾ ਕਾਫੀ ਇਹਨੂੰ ਔਖਾ ਮੰਨਿਆ ਜਾਂਦਾ ਹਨਾ, ਤੇ ਇਹਦੇ ਤੇ ਗੱਲ ਵੀ ਘੱਟ ਕਰਦੇ ਆ ਲੋਕ ਹਨਾ।
ਜੀ,
ਤਾਂ ਤੁਹਾਨੂੰ ਕੀ ਲੱਗਦਾ ਕਿੰਨਾ ਕੁ ਔਖਾ ਵਿਸ਼ਾ, ਗੱਲ ਕਿਉਂ ਘੱਟ ਹੁੰਦੀ ਹੈ, ਤੁਸੀਂ ਕੀ ਸਮਝਦੇ ਇਹਦੇ ਬਾਰੇ?
ਦੇਖੋ, ਇਹ ਆਮ ਕਰਕੇ ਇਹ ਆਖਿਆ ਜਾਂਦਾ, ਜਿਵੇਂ ਤੁਸੀਂ ਕਿਹਾ ਕਿ ਇਹ ਨੀਰਸ ਵਿਸ਼ਾ ਜਾਂ ਔਖਾ ਵਿਸ਼ਾ ਹੈ, ਤੇ ਕਈ ਵਾਰੀ ਬੇਲੋੜਾ ਵੀ ਆਖ ਦਿੱਤਾ ਜਾਂਦਾ ਹੈ।
ਬੇਲੋੜਾ।
ਮੈਨੂੰ ਲੱਗਦਾ ਹੈ ਕਿ ਆਪਣੀ ਜ਼ਿੰਦਗੀ ਦਾ ਇੱਕ ਇੱਕ ਪਲ ਜਿਹੜਾ ਹੈ ਉਹ ਫਿਲਾਸਫੀ ਦੇ ਉੱਤੇ ਆਧਾਰਿਤ ਹੈ। ਤੁਸੀਂ ਵੀ ਦੇਖ ਲਵੋ, ਸਾਡੇ ਜਿਵੇਂ ਸਰੋਤੇ ਹੈ, ਸਾਡੇ ਜੋ ਦਰਸ਼ਕ ਵੇਖ ਰਹੇ ਆ, ਤੁਸੀਂ ਵੀ ਹੋ ਹਨਾ, ਜਾਂ ਕੈਮਰਾਮੈਨ ਵੀ ਬੈਠੇ ਹਨ, ਤਾਂ ਜੇ ਆਪਾਂ ਦੇਖੀਏ ਕਿ ਜ਼ਿੰਦਗੀ ਦਾ ਕੋਈ ਵੀ ਆਪਾਂ ਫੈਸਲਾ ਲੈਣਾ ਵਾ, ਕੁਝ ਵੀ ਕਰਨਾ ਹੈ, ਤਾਂ ਉਸ ਮੌਕੇ ਦੇ ਉੱਤੇ ਸਾਡੀ ਜਿਹੜੀ ਫਿਲਾਸਫੀ ਆ ਉਹ ਜ਼ਰੂਰ ਰਾਹ ਦੇ ਵਿੱਚ ਆ ਜਾਂਦੀ ਹੈ। ਅਸੀਂ ਰੱਬ ਨੂੰ ਮੰਨਦੇ ਆ ਜਾਂ ਰੱਬ ਨੂੰ ਨਹੀਂ ਮੰਨਦੇ, ਅਸੀਂ ਆਤਮਾ ਨੂੰ ਮੰਨਦੇ ਆ ਜਾਂ ਆਤਮਾ ਨੂੰ ਨਹੀਂ ਮੰਨਦੇ, ਪੁਨਰ ਜਨਮ ਹੈ ਜਾਂ ਨਹੀਂ ਹੈ, ਜਾਂ ਆਪਾਂ ਕੋਈ ਵੀ ਫੈਸਲਾ ਲੈਣਾ ਉਹਦੇ ਵਿੱਚ ਆਪਾਂ ਪੋਜ਼ਿਟਿਵ ਆ ਜਾਂ ਨੈਗੇਟਿਵ ਆ, ਕੱਲ ਨੂੰ ਪਤਾ ਨਹੀਂ ਕੀ ਹੋਊਗਾ ਜਾਂ ਜੋ ਹੋਊਗਾ ਦੇਖੀ ਜਾਊਗਾ।
ਹੂੰ
ਇਹ ਵੀ ਤੁਹਾਡਾ ਜਿਉਣ ਦਾ ਇੱਕ ਢੰਗ ਹੈ। ਜ਼ਿੰਦਗੀ ਐਸ਼ ਕਰਨ ਦੇ ਲਈ ਹੈ ਨਹੀਂ, ਜ਼ਿੰਦਗੀ ਉਦਾਸੀ ਦਾ ਨਾਮ ਹੈ, ਜ਼ਿੰਦਗੀ ਸੁੱਖਾਂ ਦਾ ਘਰ ਹੈ, ਜ਼ਿੰਦਗੀ ਦੁੱਖਾਂ ਦਾ ਘਰ ਹੈ। ਹਰੇਕ ਦੀ ਆਪਦੀ ਆਪਦੀ ਇੱਕ ਥਿੰਕਿੰਗ ਹੈ ਤੇ ਉਹ ਤੁਹਾਡੀ ਫਿਲਾਸਫੀ ਦੇ ਨਾਲ ਜੁੜੀ ਹੋਈ ਹੈ। ਤੁਹਾਡਾ ਜਿਹੜਾ ਧਰਮ ਹੈ ਉਹ ਵੀ ਫਿਲਾਸਫੀ ਦੇ ਵਿੱਚੋਂ ਹੀ ਨਿਕਲਦਾ ਹੈ। ਤੁਹਾਡੀ ਜੋ ਸੋਚ ਹੈ, ਤੁਹਾਡੀ ਮਾਪਿਆਂ ਦੀ ਸੋਚ ਹੈ, ਤੁਹਾਡੇ ਸਮਾਜ ਦੀ ਸੋਚ ਹੈ, ਜੋ ਸਭ ਤੁਹਾਡੇ ਗਵਾਂਢੀ ਹੈ ਉਹ ਕਿਸ ਤਰੀਕੇ ਨਾਲ ਅਸਰ ਪਾਉਂਦੇ ਹਨ, ਉਹ ਬੋਲਦੇ ਹਨ, ਕੋਈ ਗੱਲ ਕਰਦੇ ਹਨ, ਤੁਸੀਂ ਉਸ ਨੂੰ ਪੋਜ਼ਿਟਿਵਲੀ ਲੈਂਦੇ ਹੋ, ਤੁਸੀਂ ਉਸ ਨੂੰ ਨੈਗੇਟਿਵਲੀ ਲੈਂਦੇ ਹੋ, ਤੁਸੀਂ ਉਸ ਦੇ ਉੱਤੇ ਰਿਐਕਸ਼ਨ ਕਰਦੇ ਹੋ, ਤੁਸੀਂ ਉਸ ਨੂੰ ਪੋਜ਼ਿਟਿਵ ਮੰਨ ਕੇ ਲੈਂਦੇ ਹੋ, ਤੁਸੀਂ ਉਸ ਨੂੰ ਕੁਝ ਵੀ ਨਹੀਂ ਸਮਝਦੇ, ਤੁਸੀਂ ਆਪਣੇ ਕੰਨ ਬੰਦ ਰੱਖਦੇ ਹੋ, ਤੁਸੀਂ ਉਸ ਦੇ ਅਰਥ ਕੁਝ ਕੱਢਣ ਦੀ ਕੋਸ਼ਿਸ਼ ਕਰਦੇ ਹੋ, ਤੁਸੀਂ ਅਰਥ ਉਸ ਦੇ ਕਿਵੇਂ ਕੱਢਦੇ ਹੋ, ਇਹ ਸਾਰਾ ਕੁਝ ਹੀ ਫਿਲਾਸਫੀ ਦੇ ਉੱਤੇ ਆਧਾਰਿਤ ਹੈ। ਇੱਥੋਂ ਤੱਕ ਕਿ ਅਸੀਂ ਕੀ ਖਾਂਦੇ ਹਾਂ, ਕਿੱਥੇ ਖਾਂਦੇ ਹਾਂ, ਹੋਟਲ 'ਚ ਖਾਂਦੇ ਹਾਂ ਜਾਂ ਘਰ ਦੇ ਵਿੱਚ ਖਾਣਾ ਚੰਗਾ, ਇਹ ਵੀ ਫਿਲਾਸਫੀ ਹੈ। ਕੀ ਖਾਣਾ ਹੈ, ਮਾਂਸ ਖਾਣਾ ਹੈ ਜਾਂ ਨਹੀਂ ਖਾਣਾ ਹੈ, ਮਾਂਸ ਰਿੰਨ ਕੇ ਖਾਣਾ ਹੈ, ਮਾਂਸ ਕੱਚਾ ਖਾਣਾ ਹੈ, ਜਾਂ ਅਸੀਂ ਅਨਾਜ ਖਾਣਾ ਹੈ, ਕੱਚਾ ਅਨਾਜ ਖਾਣਾ, ਪੱਕਾ ਅਨਾਜ ਖਾਣਾ, ਕਿਹੋ ਜਿਹਾ ਖਾਣਾ, ਕਿਵੇਂ ਖਾਣਾ, ਕਿੱਥੇ ਬੈਠ ਕੇ ਖਾਣਾ, ਧਰਤੀ ਤੇ ਬੈਠ ਕੇ ਖਾਣਾ, ਮਿੱਟੀ ਤੇ ਬੈਠ ਕੇ ਖਾਣਾ, ਚਟਾਈ ਵਿਛਾ ਕੇ ਖਾਣਾ, ਖਾਣ ਤੋਂ ਪਹਿਲਾਂ ਰੱਬ ਨੂੰ ਯਾਦ ਕਰਨਾ।
ਹੂੰ
ਰੱਬ ਜਿਵੇਂ ਜਾਪਾਨੀ ਲੋਕ ਹੈ ਉਹ ਧੰਨਵਾਦ ਕਰਦੇ ਨੇ, ਉਹਨਾਂ ਦੇ ਕੋਲੇ ਧੰਨਵਾਦ ਦੇ ਹੀ ਕਈ ਸ਼ਬਦ ਨੇ, ਧੰਨਵਾਦ ਲਈ ਉਹਨਾਂ ਕੋਲੇ ਚਾਰ ਪੰਜ ਤਰ੍ਹਾਂ ਦੇ ਸ਼ਬਦ ਹਨ, ਕਿਉਂਕਿ ਉਹਨਾਂ ਦਾ ਜਿਹੜਾ ਸਿੰਥੋ ਜਿਹੜਾ ਉਹਨਾਂ ਦਾ ਧਰਮ ਹੈ ਉਹ ਉਹਨਾਂ ਨੂੰ ਇਸ ਪਰੰਪਰਾ ਦੇ ਨਾਲ ਜੋੜਦਾ ਹੈ। ਸਾਡੇ ਕੋਲੇ ਪੰਜਾਬ ਦੇ ਵਿੱਚ ਸਿੱਖ ਧਰਮ ਵੀ ਹੈ, ਸਾਡੇ ਕੋਲੇ ਨਾਸਤਿਕ ਪਰੰਪਰਾ ਵੀ ਹੈ, ਸਾਡੇ ਕੋਲੇ ਹਿੰਦੂ ਧਰਮ ਦਾ ਪ੍ਰਭਾਵ ਵੀ ਹੈ, ਮੁਸਲਮਾਨ ਧਰਮ ਦਾ ਵੀ ਪ੍ਰਭਾਵ ਹੈ। ਇਸ ਤੋਂ ਇਲਾਵਾ ਤੁਰਕੀ ਇੱਥੇ ਆਏ ਤੇ ਉਹ ਮੁਸਲਮਾਨ ਧਰਮ ਵੀ ਲੈ ਕੇ ਆਏ, ਉਹ ਮੁਸਲਮਾਨ ਧਰਮ ਦੇ ਕਈ ਹਿੱਸੇ ਹਨ, ਉਸਦੇ ਅਲੱਗ-ਅਲੱਗ ਦਰਸ਼ਨ ਹਨ। ਹਰੇਕ ਵਿਅਕਤੀ ਦਾ ਆਪ ਦਾ ਦਰਸ਼ਨ ਹੁੰਦਾ ਹੈ। ਇਸ ਤਰੀਕੇ ਦੇ ਨਾਲ ਮੈਨੂੰ ਲੱਗਦਾ ਹੈ ਕਿ ਦਰਸ਼ਨ ਸ਼ਾਸਤਰ ਜਾਂ ਚਿੰਤਨ ਜਾਂ ਫਿਲਾਸਫੀ ਉਹ ਤੁਹਾਡੀ ਜ਼ਿੰਦਗੀ ਦੇ ਉੱਤੇ ਹਰੇਕ ਪਲ ਦੇ ਉੱਤੇ ਅਸਰ ਪਾਉਂਦੀ ਹੈ, ਅੰਦਰੂਨੀ ਤੌਰ ਦੇ ਉੱਤੇ ਵੀ, ਬਾਹਰੀ ਤੌਰ ਦੇ ਉੱਤੇ ਵੀ। ਫਿਲਾਸਫੀ ਤੋਂ ਬਿਨਾਂ ਇਨਸਾਨ ਦੀ ਆਪਾਂ ਦੇ ਬਾਰੇ ਆਪਾਂ ਸੋਚ ਨਹੀਂ ਸਕਦੇ। ਮੈਨੂੰ ਲੱਗਦਾ ਹੈ ਕਿ ਜਾਨਵਰ ਤੋਂ ਜੇਕਰ ਮਨੁੱਖ ਨੂੰ ਆਪਾਂ ਅਲੱਗ ਕਰਦੇ ਹਾਂ, ਸਮਾਜਿਕ ਪ੍ਰਾਣੀ ਆ ਜਿਹੜਾ, ਤਾਂ ਉਹ ਫਿਲਾਸਫੀ ਉਸ ਨੂੰ ਵੱਖ ਕਰਦੀ ਹੈ। ਬੰਦੇ ਦੀ ਫਿਲਾਸਫੀ ਹੁੰਦੀ ਹੈ, ਜਾਨਵਰ ਦੀ ਫਿਲਾਸਫੀ ਨਹੀਂ ਹੁੰਦੀ।
ਜੀ, ਜੇ ਆਪਾਂ ਫਿਲਾਸਫੀ ਦੀ ਗੱਲ ਕਰਦੇ ਹਾਂ ਜੀ, ਫਿਰ ਭਾਰਤ ਵਿੱਚ ਕਿਹੜੀਆਂ ਕਿਹੜੇ ਫਿਲਾਸਫੀ ਹੋਈ, ਕਿਹੜੇ ਕਿਹੜੇ ਦਰਸ਼ਨ ਹੋਏ, ਤੇ ਖਾਸ ਕਰਕੇ ਜਿਵੇਂ ਧਰਮ ਧਾਰਮਿਕ ਫਿਲਾਸਫੀਆਂ ਵੀ ਹੋਈਆਂ ਨਾ, ਆਪਾਂ ਇਹਨਾਂ ਸਾਰਿਆਂ ਬਾਰੇ ਜ਼ਰੂਰ ਦੱਸੋ ਜੀ।
ਹਾਂ, ਭਾਰਤ ਦੀ ਜਿਹੜੀ ਫਿਲਾਸਫੀ ਦੀ ਪਰੰਪਰਾ ਜਿਹੜੀ ਹੈ, ਫਿਲਾਸਫੀ ਸ਼ਬਦ ਜਿਵੇਂ ਆਪਾਂ ਦੇਖਦੇ ਹਾਂ, ਫਿਲਾਸਫੀ, ਸੋਫੀ ਹੁੰਦਾ ਹੈ ਸਿਆਣਪ, ਤੇ ਫਿਲ ਹੁੰਦਾ ਹੈ ਪਿਆਰ। ਤਾਂ ਫਿਲਾਸਫੀ ਜਿਹੜਾ ਸਮਝ ਦੇ ਨਾਲ ਪਿਆਰ ਕਰਦਾ ਹੈ, ਮਤਲਬ ਜਿਹੜਾ ਕਿ ਸਮਝਣਾ ਚਾਹੁੰਦਾ ਹੈ ਜ਼ਿੰਦਗੀ ਨੂੰ। ਤਾਂ ਆਮ ਕਰਕੇ ਜਿਹੜੀ ਜਿਹੜੀ ਦੁਨੀਆ ਨੂੰ ਜੇ ਆਪਾਂ ਦੇਖਦੇ ਹਾਂ ਤਾਂ ਦੁਨੀਆ ਦੇ ਵਿੱਚ ਫਿਲਾਸਫੀ ਦਾ ਜਨਮ ਜਿਹੜਾ ਹੈ ਤਕਰੀਬਨ ਛੇ ਸੌ ਈਸਾ ਪੂਰਬ ਦੇ ਵਿੱਚ ਦੁਨੀਆ ਦੀਆਂ ਮੋਟੀਆਂ-ਮੋਟੀਆਂ ਫਿਲਾਸਫੀ ਜਾਂ ਹੋਂਦ ਦੇ ਵਿੱਚ ਆਉਂਦੀਆਂ ਨੇ। ਉਹਨਾਂ ਦੇ ਵਿੱਚ ਜੇ ਆਪਾਂ ਭਾਰਤ ਦੇ ਵਿੱਚ ਹੀ ਆਪਾਂ ਦੇਖਦੇ ਹਾਂ, ਜਿਵੇਂ ਤੁਸੀਂ ਪੁੱਛਿਆ ਕਿ ਕਿਹੜੀਆਂ-ਕਿਹੜੀਆਂ ਫਿਲਾਸਫੀਜ਼ ਹਨ ਤੇ ਕਿੱਥੇ ਕਿੱਥੇ ਕਿਸ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਕੀ ਅਰਥ ਹਨ, ਕੀ ਮੰਤਵ ਹਨ, ਕੀ ਉਹਨਾਂ ਦੀ ਗਿਆਨ ਮੀਮਾਂਸਾ ਕੀ ਆ, ਤੱਤ ਮੀਮਾਂਸਾ ਕੀ ਆ, ਉਹਨਾਂ ਦੀ ਮੁੱਲ ਮੀਮਾਂਸਾ ਕੀ ਹੈ। ਤਾਂ ਮੂਲ ਰੂਪ ਦੇ ਵਿੱਚ ਵੈਦਿਕ ਪਰੰਪਰਾ ਜਿਹੜੀ ਆ ਉਸ ਦੇ ਵਿੱਚ ਆਪਣੇ ਕੋਲੇ ਹਿੰਦੂ ਦਰਸ਼ਨ ਦੇ ਵਿੱਚ ਜਾਂ ਆਪਾਂ ਕਹਿ ਦਈਏ ਜਾਂ ਸਨਾਤਨੀ ਪਰੰਪਰਾ ਨੂੰ ਜਦੋਂ ਆਪਾਂ ਦੇਖਦੇ ਹਾਂ ਤਾਂ ਉਹਦੇ ਵਿੱਚੋਂ ਆਪਣੇ ਕੋਲੇ ਨੌ ਦਰਸ਼ਨ ਆਉਂਦੇ ਨੇ।
ਹੂੰ।
ਛੇ ਦਰਸ਼ਨ ਜਿਹੜੇ ਨੇ ਉਹ ਆਸਤਿਕ ਪਰੰਪਰਾ ਨਾਲ ਜੁੜਦੇ ਆ ਤੇ ਛੇ ਦਰਸ਼ਨ ਜਿਹੜੇ ਹਨ ਉਹ ਨਾਸਤਿਕ ਪਰੰਪਰਾ ਦੇ ਨਾਲ ਜੁੜਦੇ ਨੇ। ਹੁਣ ਇੱਕ ਬਹੁਤ ਵੱਡੀ ਕਨਫਿਊਜ਼ਨ ਹੁੰਦੀ ਹੈ ਕਿ ਆਸਤਿਕ ਦਾ ਅਰਥ ਕੀ ਹੈ। ਆਮ ਫਿਲਮੀ ਭਾਸ਼ਾ ਦੇ ਵਿੱਚ ਜਾਂ ਆਮ ਸਾਡੇ ਪੰਜਾਬੀ ਦੇ ਵਿੱਚ ਵੀ ਛੋਟੇ ਹੁੰਦੇ ਪੜ੍ਹਦੇ ਸਨ ਕਿ ਜਿਹੜਾ ਰੱਬ ਵਿੱਚ ਵਿਸ਼ਵਾਸ ਰੱਖੇ ਆਸਤਿਕ, ਜਿਹੜਾ ਨਹੀਂ ਵਿਸ਼ਵਾਸ ਰੱਖਦਾ ਨਾਸਤਿਕ। ਪਰ ਜਿਹੜੀ ਭਾਰਤੀ ਪਰੰਪਰਾ ਦੇ ਮੁਤਾਬਕ ਆਸਤਿਕ ਤੇ ਨਾਸਤਿਕ ਦੇ ਹੋਰ ਅਰਥ ਹਨ ਅਤੇ ਅਥੀਸਟ ਤੇ ਥੀਸਟ ਜਿਹੜਾ ਹੈ, ਜਿਹੜਾ ਪੱਛਮੀ ਪਰੰਪਰਾ ਹੈ, ਉਹਦੇ ਵਿੱਚ ਕੁਝ ਹੋਰ ਤਰ੍ਹਾਂ ਦੇ ਅਰਥ ਹਨ। ਸਾਡੇ ਲਈ ਜਿਹੜਾ ਧਰਮ ਦਾ ਮਤਲਬ ਹੈ ਜਾਂ ਆਸਤਿਕ ਦਾ ਮਤਲਬ ਹੈ ਉਹ ਇਹ ਹੈ ਕਿ ਜਿਹੜਾ ਵੇਦਾਂ ਦੇ ਵਿੱਚ ਵਿਸ਼ਵਾਸ ਰੱਖਦਾ ਹੈ, ਕਿਉਂਕਿ ਵੇਦਾਂ ਨੂੰ ਰੂਹਾਨੀ ਗਿਆਨ ਮੰਨਿਆ ਜਾਂਦਾ ਹੈ ਕਿ ਉਹ ਗਿਆਨ ਹੈ ਜਿਹੜਾ ਕਿ ਕਿਸੇ ਨੇ ਲਿਖਿਆ ਨਹੀਂ, ਉਹ ਉੱਤਰੋਂ ਅਰਸ਼ੋਂ ਦੇ ਵਿੱਚੋਂ ਆਏ ਅਤੇ ਇੱਥੇ ਤਾਂ ਸਿਰਫ ਉਹਨਾਂ ਨੂੰ ਸਕਰਾਈਬ ਕੀਤਾ, ਕਿਸੇ ਨੇ ਬੋਲੇ, ਰੱਬ ਨੇ ਬੋਲੇ ਜਾਂ ਕਿਸੇ ਰੱਬ ਦੇ ਬੰਦੇ ਨੇ ਬੋਲੇ, ਇੱਥੇ ਸਿਰਫ ਉਹਨਾਂ ਨੂੰ ਪੈਨਾਡਾਈਨ ਕੀਤਾ, ਜਿਸ ਨੂੰ ਆਪਾਂ ਸਕਰਾਈਬ ਕਰਨਾ ਕਹਿੰਦੇ ਆ ਜਾਂ ਸਕਰੀਬਲ ਕਰਨਾ ਕਹਿੰਦੇ ਆ, ਜਿਸ ਨੂੰ ਲਿਖਤੀ ਰੂਪ ਦਿੱਤਾ ਹੈ। ਤਾਂ ਵੇਦ ਰੱਬ ਦੀ ਬਾਣੀ ਮੰਨਿਆ ਜਾਂਦਾ ਹੈ ਤੇ ਜਿਹੜੇ ਵੇਦਾਂ ਨੂੰ ਨਹੀਂ ਮੰਨਦੇਗੇ ਉਹ ਨਾਸਤਿਕ ਨੇ ਤੇ ਜਿਹੜੇ ਉਹਨੂੰ ਮੰਨਦੇ ਨੇ ਉਹ ਆਸਤਿਕ ਨੇ। ਨਾਸਤਿਕ ਪ੍ਰਣਾਲੀਆਂ ਆਪਾਂ ਤਿੰਨ ਤਿੰਨ ਹਨ, ਇੱਕ ਜੈਨ ਮਤ, ਦੂਸਰਾ ਬੁੱਧ ਮਤ ਤੇ ਤੀਸਰਾ ਚਰਵਾਕ ਫਿਲਾਸਫੀ ਹੈ, ਚਰਵਾਕ ਦਰਸ਼ਨ ਜਾਂ ਚਰਵਾਕ ਚਿੰਤਨ ਜਾਂ ਚਰਵਾਕ ਲੋਕਾਇਤ ਮਤ ਵੀ ਇਸ ਨੂੰ ਕਿਹਾ ਜਾਂਦਾ ਹੈ।
ਹਾਂ।
ਦੂਸਰੇ ਪਾਸੇ ਜਿਹੜੀਆਂ ਜਿਹੜੀਆਂ ਆਪਣੇ ਕੋਲੇ ਛੱਠ ਦਰਸ਼ਨ ਨੇ, ਜਿਹੜੇ ਕਿ ਆਸਤਿਕ ਪ੍ਰਣਾਲੀਆਂ ਨੇ, ਉਹਨਾਂ ਵਿੱਚ ਆਪਣੇ ਕੋਲੇ ਜਿਹੜੇ ਆਉਂਦੀਆਂ ਨੇ ਉਹ ਆਪਣੇ ਕੋਲੇ ਛੇ ਨੇ ਤੇ ਇਹ ਵੇਦਾਂ ਦੀ ਹੋਂਦ ਨੂੰ ਮੰਨਦੇ ਨੇ ਤੇ ਇਹ ਵੀ ਮੰਨਦੇ ਨੇ ਕਿ ਵੇਦ ਜਿਹੜੇ ਨੇ ਉਹ ਉਹ ਉਹੀ ਸਾਡਾ ਜਿਹੜਾ ਆਧਾਰ ਹਨ ਜ਼ਿੰਦਗੀ ਦਾ, ਆਧਾਰ ਨੇ।
ਜ਼ਿੰਦਗੀ ਦਾ ਆਧਾਰ
ਹਾਂ, ਉਸ ਦੇ ਵਿੱਚ ਆਪਣੇ ਕੋਲੇ ਸੰਖ ਫਿਲਾਸਫੀ ਹੈ, ਉਸ ਦੇ ਵਿੱਚ ਨਿਆਂ ਫਿਲਾਸਫੀ ਹੈ, ਉਸ ਦੇ ਵਿੱਚ ਮੀਮਾਂਸਾ ਫਿਲਾਸਫੀ ਹੈ, ਉਸ ਦੇ ਵਿੱਚ ਵੇਦਾਂਤ ਫਿਲਾਸਫੀ ਹੈ, ਉਸ ਦੇ ਵਿੱਚ ਵਿਸ਼ੇਸ਼ਗਿਆ ਫਿਲਾਸਫੀ ਹੈ ਤੇ ਉਸ ਦੇ ਵਿੱਚ ਯੋਗ ਫਿਲਾਸਫੀ ਹੈ। ਤਾਂ ਯੋਗ, ਸੰਖ, ਵੇਦਾਂਤ, ਮੀਮਾਂਸਾ ਤੇ ਨਿਆਂ ਤੇ ਵਿਸ਼ੇਸ਼ੱਗ, ਇਹ ਛੇ ਫਿਲਾਸਫੀਜ਼ ਹਨ ਜਿਹੜੀਆਂ ਟੋਟਲੀ ਇਹ ਇਸ ਗੱਲ ਨਾਲ ਐਗਰੀ ਕਰਦੀਆਂ ਨੇ ਜਾਂ ਇਹ ਵਿਸ਼ਵਾਸ ਕਰਦੀਆਂ ਨੇ ਜਾਂ ਇਸ ਨੂੰ ਮੰਨਣ ਵਾਲੇ ਇਹ ਭਰੋਸਾ ਕਰਦੇ ਨੇ ਕਿ ਵੇਦ ਸਭ ਕੁਝ ਹਨ।
ਹੂੰ।
ਤਾਂ ਇਹ ਤਿੰਨ ਜਿਹੜੀਆਂ ਛੱਠ ਦਰਸ਼ਨ ਹਨ, ਇਹਨਾਂ ਨੂੰ ਆਪਾਂ ਸਨਾਤਨ ਵੀ ਕਹਿ ਦਿੰਦੇ ਹਾਂ, ਇਹਨਾਂ ਨੂੰ ਆਪਾਂ ਵੈਦਿਕ ਪਰੰਪਰਾ ਵੀ ਕਹਿ ਦਿੰਦੇ ਹਾਂ, ਇਹਨਾਂ ਨੂੰ ਆਪਾਂ ਛੱਠ ਦਰਸ਼ਨ ਵੀ ਕਹਿ ਦਿੰਦੇ ਹਾਂ।
ਇਹਨਾਂ ਦੀ ਇਹਨਾਂ ਦੀ ਮਤਲਬ ਆਪਾਂ ਚਲੋ ਹੋਰ ਡਿਟੇਲ ਦੇ ਵਿੱਚ ਵੀ ਜਾਵਾਂਗੇ, ਉਸ ਤੋਂ ਪਹਿਲਾਂ ਮੈਂ ਇੱਕ ਹੋਰ ਜਾਣਨਾ ਚਾਹੁੰਦਾ ਵੀ ਜਿਵੇਂ ਇਹ ਹੁੰਦਾ ਨਾ ਵੀ ਇਹਨਾਂ ਦੇ ਜਨਮ ਕਦੋਂ ਹੋਏ, ਕਦੋਂ ਇਹ ਹੋਂਦ ਚ ਆਈਆਂ?
ਹਾਂਜੀ, ਮੂਲ ਰੂਪ ਦੇ ਵਿੱਚ ਇਹ ਜਿਹੜੇ ਹਨ ਜਿਹੜਾ ਜਿਵੇਂ ਤੁਹਾਨੂੰ ਦੱਸਿਆ ਕਿ ਦੁਨੀਆ ਦੇ ਜ਼ਿਆਦਾਤਰ ਦਰਸ਼ਨ ਜਿਹੜੇ ਹਨ, ਆਪਣੀ ਤਾਂ ਜਿਹੜੀ ਹੋਂਦ ਹੈ, ਜੇ ਧਰਤੀ ਆਪਾਂ ਦੇਖਦੇ ਹਾਂ, ਜੇ ਆਪਾਂ ਸੂਰਜ ਦੇਖਦੇ ਹਾਂ, ਜਾਂ ਸੂਰਜ ਮੰਡਲ, ਇਹ ਜਿਹੜਾ ਹੈ ਕਰੋੜਾਂ ਸਾਲ ਪੁਰਾਣਾ ਹੈ, ਤਕਰੀਬਨ ਚੌਦਾਂ ਸੌ ਦਸ ਕਰੋੜ ਸਾਲ ਪਹਿਲਾਂ ਮੰਨਿਆ ਜਾਂਦਾ ਹੈ। ਧਰਤੀ ਜਿਹੜੀ ਆ ਉਹ ਚਾਰ ਸੌ ਕਰੋੜ ਸਾਲ ਪਹਿਲਾਂ ਜਿਹੜੀ ਆ ਉਹ ਤੋਂ ਅੱਸੀ ਕਰੋੜ ਤੱਕ ਇਹ ਇਹ ਪੀਰੀਅਡ ਦੇ ਵਿਚਕਾਰ ਵਿਚਕਾਰ ਮੰਨੀ ਜਾਂਦੀ ਹੈ। ਜਿਹੜੇ ਜਿਹੜਾ ਬੰਦਾ ਜਿਹੜਾ ਹੈ ਐਜ਼ ਹਿਊਮਨ ਬੀਇੰਗ ਹੈ, ਉਹ ਦਸ ਲੱਖ ਸਾਲ ਪੁਰਾਣਾ ਹੈ, ਜਦੋਂ ਉਹ ਤੁਰਨ ਫਿਰਨ ਲੱਗ ਗਿਆ ਸੀ। ਜਦੋਂ ਉਸ ਨੂੰ ਸੁਰਤ ਆਈ ਤੇ ਸਿੱਧਾ ਹੋ ਕੇ ਬਿਲਕੁਲ ਜਿਹੜਾ ਹੋਮੋ ਸੇਪੀਅਨਸ ਦਾ ਰੂਪ ਅਖਤਿਆਰ ਕਰਦਾ ਹੈ, ਤੇ ਜਿਹੜਾ ਉਹ ਸੋਚ ਸਕਦਾ ਹੈ, ਥੋੜਾ ਬਹੁਤਾ ਬੋਲਣ ਲੱਗ ਗਿਆ ਹੈ ਜਾਂ ਇਸ਼ਾਰਿਆਂ ਦੇ ਨਾਲ ਗੱਲ ਕਰਨ ਲੱਗਿਆ, ਤੇ ਉਸ ਤੋਂ ਬਾਅਦ ਸਮਝ ਥੋੜੀ ਆਈ ਹੈ, ਉਹ ਦਸ ਹਜ਼ਾਰ ਸਾਲ ਪੁਰਾਣੀ ਹੋਈ ਹੈ। ਤੇ ਪੰਜ ਹਜ਼ਾਰ ਸਾਲ ਪਹਿਲਾਂ ਆਏ, ਉਦੋਂ ਬੰਦਾ ਜਿਹੜਾ ਸੀ ਉਹ ਸੋਚਣ ਇਹ ਲੱਗ ਗਿਆ ਕਿ ਅਸੀਂ ਕਿਉਂ ਜਨਮ ਹੋਇਆ, ਅਸੀਂ ਕਿਉਂ ਇੱਥੇ ਆ, ਅਸੀਂ ਕੀ ਖਾਣਾ ਕੀ ਨਹੀਂ ਖਾਣਾ। ਹਿਊਮਨ ਸੈਟਲਮੈਂਟਸ ਹੋਣ ਲੱਗ ਗਈਆਂ, ਲੋਕ ਜਿਹੜੇ ਸਨ ਸਮੂਹਾਂ ਦੇ ਵਿੱਚ ਰਹਿਣ ਲੱਗ ਗਏ, ਸਮੁੰਦਰਾਂ ਦੇ, ਦਰਿਆਵਾਂ ਦੇ, ਨਹਿਰਾਂ ਦੇ, ਨਦੀਆਂ ਦੇ ਕਿਨਾਰਿਆਂ ਦੇ ਉੱਤੇ ਵਸਣ ਲੱਗ ਗਏ। ਉਸ ਤੋਂ ਬਾਅਦ ਜਿਹੜਾ ਛੇ ਸੌ ਈਸਾ ਪੂਰਬ ਦਾ ਜਿਹੜਾ ਸਮਾਂ ਨਾ, ਉਹ ਇੱਕ ਥ੍ਰੈਸ਼ਹੋਲਡ ਪੀਰੀਅਡ ਹੈ ਜਿਹੜਾ ਮਨੁੱਖੀ ਸਭਿਅਤਾ ਦੇ ਇਤਿਹਾਸ ਦੇ ਵਿੱਚ ਹੈ। ਚਾਹੇ ਆਪਾਂ ਯੂਰਪ ਦੇ ਵਿੱਚ ਦੇਖੀਏ, ਚਾਹੇ ਆਪਾਂ ਪੱਛਮ ਜਿਸ ਨੂੰ ਆਪਾਂ ਕਹਿ ਦਿੰਦੇ ਆ, ਚਾਹੇ ਆਪਾਂ ਪੂਰਬ ਦੇ ਵਿੱਚ ਦੇਖੀਏ, ਜਾਂ ਆਪਾਂ ਜਾਪਾਨ ਦੇ ਵਿੱਚ, ਚੀਨ ਦੇ ਵਿੱਚ ਜਾਂ ਹੋਰ ਦੇਸ਼ਾਂ ਦੇ ਵਿੱਚ ਦੇਖੀਏ, ਜਿੱਥੇ ਜਿੱਥੇ ਵੀ ਸਭਿਅਤਾ ਹੋਂਦ ਦੇ ਵਿੱਚ ਆਉਂਦੀ ਹੈ, ਮਿਸਰ ਦੇ ਵਿੱਚ ਆਉਂਦੀ ਹੈ, ਯੂਨਾਨ ਦੇ ਵਿੱਚ ਆਉਂਦੀ ਹੈ, ਰੋਮਨ ਸਭਿਅਤਾ ਆਉਂਦੀ ਹੈ ਜਿੱਥੇ ਹੁਣ ਇਟਲੀ ਦੇਸ਼ ਹੈ, ਜਰਮਨੀ ਦੇਸ਼ ਹੈ ਇਹ ਛੇ ਸੌ ਈਸਾ ਪੂਰਬ ਦੀ ਗੱਲ ਹੈ ਜਦੋਂ ਅਜੀਤ ਕੇਸ ਕੰਬਲੀ ਨਾਂ ਦਾ ਵਿਅਕਤੀ ਜਿਹੜਾ ਹੈ, ਜਿਹੜਾ ਲੋਕਾਇਤ ਜਾਂ ਚਾਰਵਾਕ ਦੀ ਫਿਲਾਸਫੀ ਲੈ ਕੇ ਆਉਂਦਾ ਹੈ, ਜਿਹੜਾ ਕਿ ਮੰਨਿਆ ਜਾਂਦਾ ਹੈ ਕਿ ਉਸ ਵੇਲੇ ਉਸ ਤੋਂ ਪਹਿਲਾਂ ਬ੍ਰਹਸਪਤੀ ਸਨ ਜਿਨ੍ਹਾਂ ਨੇ ਕਿ ਇਸ ਦੀ ਨੀਂਹ ਰੱਖੀ, ਪਰ ਛੇ ਸੌ ਈਸਾ ਪੂਰਬ ਹੈ ਜਦੋਂ ਦੁਨੀਆ ਦੇ ਮੁੱਖ ਧਰਮ ਜਿਹੜੇ ਹਨ ਜਾਂ ਯਹੂਦੀ ਜਿਹੜੀ ਧਰਮ ਹੈ ਉਸ ਦੇ ਜਿਹੜੇ ਮੋਜਿਜ਼ ਸਨ, ਉਹਨਾਂ ਦਾ ਜਨਮ ਜਿਹੜਾ ਹੈ ਉਹ ਤਾਂ ਤੇਰਾਂ ਸੌ ਈਸਾ ਪੂਰਬ ਹੋਇਆ ਹੈ, ਪਰ ਛੇ ਸੌ ਈਸਾ ਪੂਰਬ ਉਹਨਾਂ ਦੇ ਜਿਹੜੇ ਜਿਹੜੇ ਗੱਲਾਂ ਕਹੀਆਂ ਸਨ, ਉਹਨਾਂ ਨੂੰ ਚਾਰ ਪੰਜ ਕਿਤਾਬਾਂ ਜਿਨ੍ਹਾਂ ਨੂੰ ਯਹੂਦੀ ਪਰੰਪਰਾ ਦੇ ਵਿੱਚ ਤੋਰਾ ਆਖਿਆ ਜਾਂਦਾ ਹੈ, ਉਹ ਕਿਤਾਬਾਂ ਵੀ ਉਸ ਮੌਕੇ ਦੇ ਉੱਤੇ ਲਿਖੀਆਂ ਜਾਂਦੀਆਂ ਹਨ।
ਜੀ।
ਇਸ ਤੋਂ ਇਲਾਵਾ ਜੇ ਆਪਾਂ ਹੋਰ ਦੇਸ਼ਾਂ ਦੇ ਵਿੱਚ ਵੀ ਦੇਖਦੇ ਹਾਂ, ਜਿਹੜਾ ਜਾਪਾਨ ਦੇ ਵਿੱਚ ਵੀ ਜਿਹੜਾ ਧਰਮ ਹੈ ਉਹ ਵੀ ਛੇ ਸੌ ਈਸਾ ਪੂਰਬ ਹੀ ਹੋਂਦ ਦੇ ਵਿੱਚ ਆਉਂਦਾ ਹੈ। ਜੇਕਰ ਆਪਾਂ ਸ਼ਿੰਤੋ ਧਰਮ ਹੈ ਉਸ ਦੇ ਵਿੱਚ, ਜਾਂ ਮਿਸਰ ਦੇ ਵਿੱਚ ਹੈ, ਜਾਂ ਆਪਾਂ ਦੇਖਦੇ ਹਾਂ ਕਿ ਭਾਰਤ ਦੇ ਵਿੱਚ ਜਿਵੇਂ ਬੁੱਧ ਧਰਮ ਤੇ ਜੈਨ ਧਰਮ ਹੈ, ਉਹ ਵੀ ਛੇ ਸੌ ਈਸਾ ਪੂਰਬ ਦੇ ਵਿੱਚ ਹੀ ਆਉਂਦੇ ਹਨ, ਜਾਂ ਚਾਈਨਾ ਦੇ ਵਿੱਚ ਲਾਓਤਸੇ ਹੈ ਜਾਂ ਕਨਫਿਊਸ਼ੀਅਸ ਦਾ ਨਾਮ ਤੁਸੀਂ ਸੁਣਿਆ ਹੋਵੇਗਾ, ਉਹ ਵੀ ਛੇ ਸੌ ਈਸਾ ਪੂਰਬ ਦੇ ਵਿੱਚ ਹੀ ਆਉਂਦੇ ਹਨ। ਜਾਪਾਨ ਦੇ ਵਿੱਚ ਜਿਵੇਂ ਆਪਾਂ ਗੱਲ ਕੀਤੀ, ਜਾਂ ਗ੍ਰੀਕ ਦੇ ਵਿੱਚ ਜੇ ਆਪਾਂ ਦੇਖਦੇ ਹਾਂ ਤਾਂ ਥੇਲਸ ਜਾਂ ਪਾਇਥਾਗੋਰਸ ਵਰਗੇ ਜਿਹੜੇ ਫਿਲਾਸਫਰ ਨੇ ਉਹ ਵੀ ਉਦੋਂ ਹੀ ਆਉਂਦੇ। ਇਜ਼ਰਾਈਲ ਦਾ ਮੂਸਾ ਦੀ ਆਪਾਂ ਗੱਲ ਕੀਤੀ ਹੈ। ਤਾਂ ਇਹ ਉਹ ਵੇਲਾ ਹੈ ਜਿਹੜਾ ਕਿ ਜਿਸ ਟਾਈਮ ਦੇ ਉੱਤੇ ਦੁਨੀਆ ਭਰ ਦੇ ਵਿੱਚ ਜਿਹੜੀ ਆ ਇੱਕ ਰੱਬ ਹੈ ਜਾਂ ਨਹੀਂ ਹੈ, ਜਨਮ ਪੁਨਰ ਜਨਮ, ਆਤਮਾ ਪਰਮਾਤਮਾ ਦੇ ਜਿਹੜੇ ਸਵਾਲ ਹਨ ਉਹਨਾਂ ਦੇ ਨਾਲ ਬੰਦਾ ਖੈਜਲ ਰਿਹਾ ਸੀ ਸਮਾਜ ਦੇ ਵਿੱਚ, ਤੇ ਬੰਦੇ ਦੇ ਵਿਚਕਾਰ ਜਿਹੜਾ ਹੈ ਇੱਕ ਇੱਕ ਸਵਾਲ ਲਟਕ ਰਿਹਾ ਸੀ। ਧਰਮ ਦੇ ਜਾਂ ਧਰਮ ਜਾਂ ਚਿੰਤਨ ਨੇ ਇਹਨਾਂ ਸਵਾਲਾਂ ਨੂੰ ਲੱਭਣ ਦੇ ਯਤਨ ਉਦੋਂ ਆਰੰਭ ਕੀਤੇ ਹਨ, ਲਿਖਤੀ ਰੂਪ ਦੇ ਵਿੱਚ ਆਪਾਂ ਕਹਿ ਸਕਦੇ ਹਾਂ।
ਹੂੰ ਜੀ, ਜਿਵੇਂ ਹੁਣ ਤੁਸੀਂ ਪਹਿਲਾਂ ਥੋੜੀ ਚਾਰਵਾਕ ਦਾ ਜ਼ਿਕਰ ਆਇਆ ਹਨਾ ਜੀ, ਲੋਕਾਇਤ ਦਾ ਜ਼ਿਕਰ ਆਇਆ। ਆਮ ਆਪਾਂ ਦੇਖਦੇ ਹਾਂ ਕਿ ਜਦੋਂ ਪਦਾਰਥਵਾਦੀ ਫਿਲਾਸਫੀ ਦੀ ਗੱਲ ਆਉਂਦੀ ਹੈ ਹਨਾ, ਤਾਂ ਮਾਰਕਸਵਾਦੀ ਫਿਲਾਸਫੀ ਦੀ ਗੱਲ ਹੀ ਆਉਂਦੀ ਆ, ਤਾਂ ਪੱਛਮ ਵੱਲ ਨੂੰ ਦੇਖਿਆ ਜਾਂਦਾ ਹਨਾ।
ਬਿਲਕੁਲ।
ਭਾਰਤ ਦੇ ਵਿੱਚ ਜਿਹੜੀ ਪਦਾਰਥਵਾਦੀ ਫਿਲਾਸਫੀ ਆ, ਪਦਾਰਥਵਾਦੀ ਚਿੰਤਨ, ਇਹਦੀ ਕਦੇ ਗੱਲ ਨਹੀਂ ਹੋਈ। ਮੈਂ ਚਾਹੂੰਗਾ ਤੁਸੀਂ ਭਾਰਤ ਦੇ ਵਿੱਚ ਜਿਹੜੀ ਪਦਾਰਥਵਾਦੀ ਫਿਲਾਸਫੀ ਹੈ ਤੇ ਜ਼ਰੂਰ ਗੱਲ ਕਰੋ ਜੀ।
ਹਾਂ, ਤੁਹਾਡਾ ਸਵਾਲ
ਉਹਦੀ ਡਿਟੇਲ ਦੇ ਵਿੱਚ ਜਾਣੀ ਪੂਰਾ।
ਓਕੇ ਪਹਿਲਾਂ ਤਾਂ ਇਹ ਤੁਹਾਡਾ ਸਵਾਲ ਜਿਹੜਾ ਹੈ ਬੜਾ ਹੀ ਪਿਆਰਾ ਸਵਾਲ ਹੈ, ਨਿਆਰਾ ਸਵਾਲ ਹੈ, ਖਾਸ ਕਰਕੇ ਕਿਉਂਕਿ ਚਾਰਵਾਕ ਫਿਲਾਸਫੀ ਹੈ ਜਾਂ ਲੋਕਾਇਤ ਫਿਲਾਸਫੀ ਹੈ, ਜਾਂ ਆਪਾਂ ਕਹਿ ਲਈਏ ਕਿ ਪਦਾਰਥਵਾਦੀ ਫਿਲਾਸਫੀ ਹੈ, ਉਸ ਦੀ ਜਦੋਂ ਵੀ ਗੱਲ ਹੁੰਦੀ ਹੈ ਤਾਂ ਮਾਰਕਸ ਦੀ ਗੱਲ ਹੁੰਦੀ ਹੈ, ਇੰਗਲਸ ਦੀ ਗੱਲ ਹੁੰਦੀ ਹੈ।
ਜੀ।
ਸਾਹਿਤ ਦੇ ਵਿੱਚ ਵੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਆਪਾਂ ਟੈਰੀ ਈਗਲਟਨ ਵੱਲ ਝਾਕਦੇ ਹਾਂ ਪਰ ਬਹੁਤ ਘੱਟ ਜਿਹੜੇ ਸਾਡੇ ਦਰਸ਼ਕ ਹਨ ਜਾਂ ਸਰੋਤੇ ਹਨ, ਉਹਨਾਂ ਨੂੰ ਬਹੁਤ ਘੱਟ ਜਿਹੜੇ ਪਾਠਕ ਵੀ ਪੜ੍ਹਨ ਵਾਲੇ ਆ, ਕਿਤਾਬਾਂ ਪੜ੍ਹਦੇ ਆ, ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਲੋਕਾਇਤ ਦਾ ਸ਼ਾਸਤਰ ਜਿਹੜਾ ਹੈ ਜਾਂ ਚਿੰਤਨ ਹੈ ਜਿਹੜਾ, ਜਿਸ ਨੂੰ ਚਾਰਵਾਕ ਫਿਲਾਸਫੀ ਕੀਤੀ ਕਿਹਾ ਜਾਂਦਾ ਹੈ, ਇਹ ਭਾਰਤ ਦੀ ਇੱਕ ਇੱਕ ਮੌਲਿਕ ਪਰੰਪਰਾ ਰਹੀ ਹੈ ਤੇ ਇੱਕ ਪਦਾਰਥਵਾਦੀ ਪਰੰਪਰਾ ਹੈ।
ਜੀ।
ਹੁਣ ਮਿਸਾਲ ਦੇ ਤੌਰ ਦੇ ਉੱਤੇ ਜਿਵੇਂ ਤੁਸੀਂ ਕਿਹਾ ਕਿ ਡਿਟੇਲ ਦੇ ਵਿੱਚ ਦੱਸੋ ਪਦਾਰਥਵਾਦੀ ਦਾ ਕੀ ਮਤਲਬ ਹੈ। ਆਪਣੇ ਕੋਲੇ ਦੋ ਤਰ੍ਹਾਂ ਦੀਆਂ ਆਪਣੀਆਂ ਜਿਹੜੀਆਂ ਨੇ ਉਹ ਪਰੰਪਰਾਵਾਂ ਹੁੰਦੀਆਂ ਨੇ ਚਿੰਤਨ ਦੀਆਂ। ਇੱਕ ਉਹ ਹੈ ਕਿ ਜਿਹੜੀ ਕਿ ਜਿਹੜੀ ਰੱਬ ਦੀ ਹੋਂਦ ਨੂੰ ਲੈ ਕੇ ਚੱਲਦੀ ਹੈ, ਤੇ ਦੂਜਾ ਉਸ ਦਾ ਸਵਾਲ ਮੁੱਢਲਾ ਇਹ ਹੈ ਕਿ ਪਹਿਲਾਂ ਜਿਵੇਂ ਆਪਾਂ ਕਹਿੰਦੇ ਆ ਨਾ ਕਿ ਪਹਿਲਾਂ ਕੀ ਕਿਹੜੀ ਚੀਜ਼ ਹੋਈ, ਆਂਡਾ ਪਹਿਲਾਂ ਆਇਆ ਜਾਂ ਮੁਰਗੀ। ਦਰਸ਼ਨ ਤੇ ਚਿੰਤਨ ਦਾ ਸਵਾਲ ਇਹ ਹੈ ਕਿ ਪਹਿਲਾਂ ਚੇਤਨਾ ਆਈ ਜਾਂ ਪਦਾਰਥ ਆਇਆ, ਠੀਕ ਹੈ ਨਾ, ਮੈਟਰ ਹੈ ਜਾਂ ਸਪਿਰਿਟ ਹੈ।
ਹਾਂ,
ਤਾਂ ਜਿਹੜੀਆਂ ਤਾਂ ਧਾਰਮਿਕ ਪਰੰਪਰਾਵਾਂ ਨੇ, ਅਧਿਆਤਮਿਕਵਾਦੀ ਪਰੰਪਰਾਵਾਂ ਨੇ, ਉਹ ਸਮਝਦੀਆਂ ਨੇ ਕਿ ਚੇਤਨਾ ਪਹਿਲਾਂ ਹੈ ਤੇ ਚੇਤਨਾ ਤੋਂ ਬਾਅਦ ਪਦਾਰਥ ਆਉਂਦਾ ਹੈ। ਤੇ ਜਿਹੜੀਆਂ ਪਦਾਰਥਵਾਦੀ ਪਰੰਪਰਾਵਾਂ ਨੇ, ਮਾਰਕਸਵਾਦੀ ਪਰੰਪਰਾ ਸਮੇਤ ਸਾਰੀਆਂ ਦੁਨੀਆ ਦੀਆਂ, ਉਹ ਇਹ ਸਮਝਦੀਆਂ ਨੇ ਕਿ ਜਿਹੜਾ ਪਦਾਰਥ ਤੋਂ ਚੇਤਨਾ ਆਈ ਹੈ।
ਹੂੰ
ਲੋਕਾਇਤ ਜਿਹੜਾ ਹੈ, ਲੋਕਾਇਤ, ਪਹਿਲਾਂ ਮੈਂ ਤੁਹਾਨੂੰ ਲੋਕਾਇਤ ਦਾ ਅਰਥ ਦੱਸਣ ਦਾ ਯਤਨ ਕਰਦਾ ਵਾਂ, ਕਿਉਂਕਿ ਇਹ ਪੁਰਾਣੀ ਪਰੰਪਰਾ ਹੈ ਲੋਕਾਇਤ, ਜਿਹੜੀ ਕਿ ਲੋਕਾਂ ਦੀ ਗੱਲ ਕਰਦੀ ਹੈ, ਪਰਲੋਕ ਦੀ ਗੱਲ ਨਹੀਂ ਕਰਦੀ। ਉਹ ਕਹਿੰਦੀ ਕਿ ਆਹ ਜੋ ਦੁਨੀਆ ਹੈ ਨਾ, ਅਸੀਂ ਇਹਦੀ ਹੀ ਗੱਲ ਕਰਨੀ ਆ, ਉੱਤੇ ਪਿਛਲੇ ਜਨਮ ਦੇ ਵਿੱਚ ਕੀ ਸੀ ਤੇ ਜਾਂ ਅਗਲੇ ਜਨਮ ਦੇ ਵਿੱਚ ਕੀ ਹੋਵੇਗਾ, ਜਾਂ ਰੱਬ ਹੈ ਜਾਂ ਨਹੀਂ ਹੈ। ਉਹ ਉਹਨਾਂ ਦਾ ਗਿਆਨ ਜਿਹੜਾ ਨਾ, ਉਹ ਕਹਿੰਦੇ ਕਿ ਗਿਆਨ ਕੀ ਆ, ਉਹ ਜਿਹੜਾ ਤੁਸੀਂ ਪੰਜ ਇੰਦਰੀਆਂ ਦੇ ਰਾਹੀਂ ਅਨੁਭੂਤੀ ਜਿਹਨੂੰ ਕਹਿੰਦੇ ਆ, ਪਰਸੀਵ ਕਰਨਾ ਕਹਿੰਦੇ ਆ, ਪਰਸੈਪਸ਼ਨ ਕਰਦੇ ਆ। ਜੋ ਤੁਸੀਂ ਪੰਜ ਗਿਆਨ ਇੰਦਰੀਆਂ ਦੇ ਰਾਹੀਂ ਤੁਸੀਂ ਦੇਖਿਆ, ਸੁਣਿਆ, ਸੁੰਘਿਆ, ਸਮਝਿਆ, ਤਾਂ ਪੰਜ ਗਿਆਨ ਇੰਦਰੀਆਂ ਦੀ ਜਿੱਥੇ ਇਨਵੋਲਵਮੈਂਟ ਹੈ ਨਾ, ਉਹੀ ਹੈ।
ਹੂੰ
ਤੇ ਜਿੱਥੇ ਇਹ ਚੀਜ਼ ਨਹੀਂ ਹੈ, ਉਹ ਚੀਜ਼ ਨੂੰ ਉਹ ਗਿਆਨ ਨਹੀਂ ਮੰਨਦੇ। ਇੱਥੋਂ ਤੱਕ ਕਿ ਜੈਨ ਧਰਮ ਦੇ ਵਿੱਚ ਵੀ ਬੜੀਆਂ ਜਿਹੜੀਆਂ ਗੱਲਾਂ ਕੀਤੀਆਂ ਪਦਾਰਥਵਾਦੀ ਕੀਤੀਆਂ ਨੇ, ਬੜੀਆਂ ਸਪਸ਼ਟ ਕੀਤੀਆਂ ਨੇ। ਜਿਹੜੀ ਆਪਾਂ ਕਹਿੰਦੇ ਆ ਨਾ ਕਿ ਪੱਛਮ ਦੇ ਵੱਲ ਆਪਾਂ ਰੈਲੇਟਿਵਿਟੀ ਦਾ ਕਨਸੈਪਟ ਆਇਨਸਟੀਨ ਨੇ ਉੱਨੀ ਸੌ ਪੰਜ ਦੇ ਵਿੱਚ ਦਿੱਤਾ ਸੀ ਕਿ ਅਸੀਂ ਕਿੱਥੇ ਖੜੇ ਆ, ਸਾਨੂੰ ਉਸ ਤਰੀਕੇ ਦੇ ਨਾਲ ਹੀ ਅਸੀਂ ਸੋਚ ਸਕਦੇ ਆ ਕਿ ਉਹ ਦੂਸਰਾ ਵਿਅਕਤੀ ਦੀ ਪੋਜੀਸ਼ਨ ਕਿਹੜੀ ਹੈ। ਮੰਨ ਲਵੋ ਕਿ ਆਪਾਂ ਦੋ ਗੱਡੀਆਂ ਜਾਂਦੀਆਂ, ਆਇਨਸਟੀਨ ਦੀ ਆਪਾਂ, ਮੈਂ ਪਦਾਰਥਵਾਦ ਦਾ ਜਿਹੜਾ ਲੋਕਾਇਤ ਦਾ ਕਨਸੈਪਟ ਹੈ ਉਸ ਤੋਂ ਥੋੜਾ ਜਿਹਾ ਪਾਸੇ ਜਾ ਕੇ ਮੈਂ ਜੈਨ ਧਰਮ ਵਿੱਚੋਂ ਪਦਾਰਥਵਾਦ ਲੱਭਣ ਦਾ ਯਤਨ ਕਰਦਾ ਕਿ ਸਾਡੀ ਪਰੰਪਰਾ ਜਿਹੜੀ ਹੈ ਉਹ ਮਾਰਕਸ ਤੋਂ ਕਿੰਨੀ ਪੁਰਾਣੀ ਹੈ, ਛੇ ਸੌ ਈਸਾ ਪੂਰਵ ਪੁਰਾਣੀ ਹੈ।
ਹੂੰ
ਕੀ ਕਹਿੰਦੇ ਨੇ ਸੂਤਰ ਨੇ, ਦੋ ਤਰ੍ਹਾਂ ਦੇ ਸੂਤਰ ਜਿਹੜੇ ਨੇ ਨਾ ਉਹ ਬਹੁਤ ਪਿਆਰੇ ਨੇ ਜੈਨ ਧਰਮ ਦੇ ਵਿੱਚ। ਇੱਕ ਤਾਂ ਅਨੇਕਾਂਤਵਾਦ ਦਾ ਕਨਸੈਪਟ ਆ ਉਸ ਦੇ ਵਿੱਚ, ਉਹ ਕਹਿੰਦੇ ਆ ਕਿ ਸੱਚ ਇੱਕ ਨਹੀਂ ਹੁੰਦਾ।
ਤੇ ਜਦੋਂ ਹਰੇਕ ਚੀਜ਼ ਦੇ ਅਲੱਗ-ਅਲੱਗ ਪਰਸਪੈਕਟਿਵਸ ਹੁੰਦੇ ਨੇ। ਮੰਨ ਲਓ ਦੋ ਗੱਡੀਆਂ ਜਾ ਰਹੀਆਂ ਨੇ, ਇੱਕ ਗੱਡੀ ਜਿਹੜੀ ਹੈ, ਟ੍ਰੇਨ ਜਾ ਰਹੀ ਹੈ ਸੌ ਦੀ ਸਪੀਡ ਤੇ, ਦੂਸਰੀ ਗੱਡੀ ਜਿਹੜੀ ਹੈ ਉਹ ਪੰਜਾਹ ਦੀ ਸਪੀਡ ਤੇ ਜਾ ਰਹੀ ਹੈ। ਇਸ ਗੱਡੀ ਦੇ ਵਿੱਚ ਬੈਠੇ ਨੂੰ ਦੂਸਰੀ ਗੱਡੀ ਜਿਹੜੀ ਆ ਪੰਜਾਹ ਦੀ ਸਪੀਡ ਤੇ ਜਾ ਰਹੀ ਲੱਗੂਗੀ, ਜਦੋਂ ਕਿ ਅਸਲ ਦੇ ਵਿੱਚ ਉਹ ਸੌ ਦੀ ਸਪੀਡ ਤੇ ਜਾ ਰਹੀ ਹੈ, ਇਹ ਪੰਜਾਹ ਦੀ ਤੇ ਜਾ ਰਹੀ ਹੈ। ਪਰ ਕਿਉਂਕਿ ਇਹ ਪੰਜਾਹ ਹੈ ਤਾਂ ਉਹਦੀ ਸੌ ਆ, ਤਾਂ ਇਸ ਨੂੰ ਉਹ ਸੌ ਵਿੱਚੋਂ ਪੰਜਾਹ ਘਟਾ ਕੇ ਪੰਜਾਹ ਦੀ ਸਪੀਡ ਤੇ ਲੱਗੂ।
ਹੂੰ
ਜੇਕਰ ਇਹੀ ਉਹੀ ਸਪੀਡ ਸੌ ਤੇ ਜਾ ਰਹੀ ਹੈ, ਇੱਧਰਲੀ ਸਪੀਡ ਪਿੱਛੇ ਨੂੰ ਜਾ ਰਹੀ ਹੈ ਪੰਜਾਹ ਦੀ ਸਪੀਡ ਦੇ ਉੱਤੇ, ਤਾਂ ਉਸ ਨੂੰ ਉਹ ਸਪੀ- ਉਹ ਗੱਡੀ ਡੇਢ ਸੌ ਤੇ ਲੱਗੂਗੀ, ਉਸ ਨੂੰ ਇਹ ਡੇਢ ਸੌ ਦੇ ਉੱਤੇ ਲੱਗੇਗੀ। ਹੁਣ ਸੱਚ ਕੀ ਹੈ? ਸੱਚ ਸੌ ਵੀ ਸੱਚ ਹੈ, ਡੇਢ ਸੌ ਵੀ ਸੱਚ ਹੈ। ਤਾਂ ਆਪਦਾ ਉਹਦਾ ਪਰਸਪੈਕਟਿਵ ਹੈ ਕਿ ਤੁਸੀਂ ਬੈਠੇ ਕਿੱਥੇ ਹੋ।
ਹੂੰ
ਉਸੇ ਤਰੀਕੇ ਦੇ ਨਾਲ ਦੂਸਰਾ ਜਿਹੜਾ ਕਨਸੈਪਟ ਹੈ, ਉਹ ਸਿਆਦਬਾਦ ਦਾ ਕਨਸੈਪਟ ਹੈ ਕਿ ਨੌਲੇਜ ਜਿਹੜੀ ਆ ਉਹ ਰਿਲੇਟਿਵ ਹੁੰਦੀ ਹੈ। ਉਹ ਜਿਵੇਂ ਹਾਥੀ ਹੈ, ਹਾਥੀ ਨੂੰ ਜਿਹੜਾ ਬੰਦਾ ਲੱਤ ਤੋਂ ਫੜਦਾ, ਮੰਨ ਲਓ ਅੰਨਾ ਬੰਦਾ ਏ, ਤਾਂ ਉਸ ਨੂੰ ਹਾਥੀ ਦੀ ਲੱਤ ਤੋਂ ਕਹੂਗਾ ਥਮਲੇ ਵਰਗਾ ਏ, ਤਾਂ ਜਿਹੜਾ ਉਸ ਦੀ ਪੂਛ ਨੂੰ ਕਹੂਗਾ ਉਹ ਝਾੜੂ ਵਰਗਾ ਏ।
ਹੂੰ ਹੂੰ
ਤਾਂ ਇਸ ਤਰੀਕੇ ਦੇ ਨਾਲ ਸੱਚ ਜਿਹੜਾ ਏ, ਸੱਚ ਧਰਮ ਜਿਹੜਾ ਹੈ, ਜਿਹੜਾ ਲੋਕਾਇਤ ਕਹਿੰਦਾ ਹੈ ਕਿ ਧਰਮ ਜਿਹੜਾ ਹੈ ਉਹ ਫਿਕਸ ਕਰਦਾ ਹੈ ਕਿ ਸੱਚ ਜਿਹੜਾ ਹੈ ਵੀ ਉਹ ਜਿਸ ਤਰੀਕੇ ਨਾਲ ਆਦਿ ਸ਼ੰਕਰਾਚਾਰੀਆ ਨੇ ਕਿਹਾ ਸੀ ਕਿ ਜਿਹੜਾ ਆਹ ਜ਼ਿੰਦਗੀ ਹੈ, ਜਿਹੜੀ ਦੁਨੀਆ ਹੈ, ਇਹ ਕੂੜ ਹੈ, ਜਗਤ ਕੂੜ ਬ੍ਰਹਮ ਸੱਤਿਆ।
ਹੂੰ
ਤਾਂ ਆਦਿ ਸ਼ੰਕਰਾਚਾਰੀਆ ਨੇ ਆਖਿਆ ਸੀ ਕਿ ਇਹ ਇਸ ਤਰੀਕੇ ਨਾਲ ਆ, ਪਰ ਲੋਕਾਇਤ ਇਸ ਚੀਜ਼ ਦਾ ਖੰਡਨ ਕਰਦੇ ਨੇ।
ਹੂੰ
ਦੂਸਰੀ ਗੱਲ, ਲੋਕਾਇਤ ਇਸ ਲੋਕ ਦੀ ਗੱਲ ਕਰਦੇ ਨੇ, ਉਹ ਕਹਿੰਦੇ ਆ ਕਿ ਇਹੀ ਦੁਨੀਆ ਸੱਚ ਹੈ।
ਹੂੰ
ਦੂਸਰਾ ਜਿਹੜਾ ਹੈ ਲੋਕਾਇਤ ਦਾ ਜਿਹੜਾ ਅਸਲ ਜਿਹੜਾ ਇਸ ਦਾ ਇੱਕ ਸਮਾਨਾਰਥਕ ਸ਼ਬਦ ਹੈ, ਉਹ ਚਾਰਵਾਕ ਹੈ।
ਚਾਰਵਾਕ।
ਚਾਰਵਾਕ ਕੁਝ ਲੋਕ ਕਹਿੰਦੇ ਹਨ ਕਿ ਬ੍ਰਹਸਪਤੀ ਇੱਕ ਸਨ, ਮਹਾਤਮਾ ਸਨ। ਬ੍ਰਹਸਪਤੀ ਨੂੰ ਇਹ ਵੀ ਮੰਨਿਆ ਜਾਂਦਾ ਕਿ ਦੇਵਾਂ ਦੇ ਦੇਵ ਨੇ, ਦੇਵਤਿਆਂ ਦੇ ਦੇਵਤੇ ਨੇ।
ਹੂੰ
ਤੇ ਉਹਨਾਂ ਨੇ ਨਾ ਇੱਕ ਜਿਹੜੀ ਇਹ ਚਰਵਾਕ ਫਿਲਾਸਫੀ ਆ ਉਹਨਾਂ ਨੇ ਪੈਦਾ ਕੀਤੀ ਹੈ, ਉਹਨਾਂ ਨੇ ਤਾਂ ਪੈਦਾ ਕੀਤੀ ਹੈ ਕਿ ਜਿਹੜੇ ਇਹ ਲੋਕ ਨੇ ਨਾ, ਅਸੁਰ ਨੇ, ਜਿਹੜੇ ਦੈਂਤ ਹੈ, ਉਹਨਾਂ ਨੂੰ ਖਤਮ ਕਰਨ ਦੇ ਲਈ, ਉਹਨਾਂ ਨੂੰ ਭੋਗ ਵਿਲਾਸ ਦੇ ਵਿੱਚ, ਖੁਸ਼ੀਆਂ ਦੇ ਵਿੱਚ ਤੇ ਜ਼ਿੰਦਗੀ ਆਨੰਦ ਦੇ ਵਿੱਚ ਬਤੀਤ ਕਰਨ ਤੇ ਇਸ ਤਰੀਕੇ ਨਾਲ ਖਪਤ ਹੋ ਜਾਣ, ਰੱਬ ਦਾ ਨਾਮ ਨਾ ਲੈਣ। ਇਹ ਫਿਲਾਸਫੀ ਪੈਦਾ ਕੀਤੀ ਉਹਨਾਂ ਨੇ। ਫਿਰ ਚਰਵਾਕ ਜਿਹੜਾ ਸੀ ਉਹਨਾਂ ਦਾ ਸ਼ਾਗਿਰਦ ਜਿਹੜਾ ਸੀ, ਉਹਨਾਂ ਨੇ ਉਸ ਤਰੀਕੇ ਨਾਲ ਪੈਦਾ ਕੀਤਾ ਜਿਹੜਾ ਕਿ ਇਸ ਫਿਲਾਸਫੀ ਨੂੰ ਲੋਕਾਂ ਵਿੱਚ ਪਸਾਰ ਕਰੇ। ਇਹ ਤਾਂ ਇੱਕ ਥਿੰਕਿੰਗ ਹੈ ਜਿਹੜੀ ਕਿ ਆਪਾਂ ਨੂੰ ਧਾਰਮਿਕ ਅਧਿਆਤਮਿਕ ਕਿਤਾਬਾਂ ਦੇ ਵਿੱਚੋਂ ਮਿਲਦੀ ਹੈ।
ਹੂੰ
ਚਾਰਵਾਕ ਦੇ ਬਾਰੇ ਦੂਜੀ ਫਿਲਾਸਫੀ ਇਹ ਹੈ, ਜਾਂ ਦੂਜਾ ਇਸ ਦਾ ਅਰਥ ਇਹ ਮੰਨਿਆ ਜਾਂਦਾ ਹੈ ਕਿ ਚਾਰਵਾਕ ਦਾ ਮਤਲਬ ਹੈ ਕਿ ਚਾਰਵ, ਚਰਨਾ, ਜਿਵੇਂ ਆਪਾਂ ਵੀ ਅੱਜ ਕਹਿੰਦੇ, ਤਾਂ ਇਹ ਸੰਸਕ੍ਰਿਤ ਦਾ ਰੂਟ ਹੈ, ਧਾਤ ਹੈ, ਧਾਤੂ ਹੈ, ਵੀ ਇਹ ਕੁਝ ਵੀ ਚਰ ਜਾਂਦੇ ਹਨ, ਮਾਸ, ਮੱਛੀ। ਇਹ ਜਿਹੜੇ ਵੈਦਿਕ ਪਰੰਪਰਾ ਦੇ ਵਿੱਚ ਕਿਤੇ ਕਿਤੇ ਮਾਸ ਤੇ ਮੱਛੀ ਦੇ ਬਾਰੇ ਹਾਂ ਪੱਖੀ ਵਿਚਾਰ ਹੈ, ਕਿਸੇ ਜਗ੍ਹਾ ਦੇ ਉੱਤੇ ਉਸ ਨੂੰ ਕਿਹਾ ਹੈ ਕਿ ਇਹ ਨਹੀਂ ਖਾਧੀ ਜਾ ਸਕਦੀ ਹੈ ਨਾ। ਪਰ ਜਿਹੜਾ ਚਾਰਵਾਕ ਹਨ ਉਹਨਾਂ ਨੂੰ ਕਹਿੰਦੇ ਕਿ ਕੁਝ ਵੀ ਚਰ ਜਾਂਦੇ ਹਨ, ਇਹ ਕੁਝ ਨਹੀਂ ਦੇਖਦੇ, ਸ਼ਰਾਬ ਵੀ ਪੀਂਦੇ ਹਨ।
ਹੂੰ
ਮੁਦਰਾ ਮੁਦਰਾ ਕਰਕੇ ਉਹਨਾਂ ਦਾ ਇੱਕ ਕਾਫੀ ਸ਼ਲੋਕ ਸੂਤਰ ਜਿਹੜਾ ਹੈ ਕਾਫੀ ਮਸ਼ਹੂਰ ਹੈ, ਤੇ ਉਹ ਮੈਂ ਤੁਹਾਨੂੰ ਦੱਸ ਵੀ ਦਿੰਦਾ ਵਾਂ, ਉਹ ਇੰਟਰਸਟਿੰਗ ਹੈ ਕਾਫੀ।
ਹੂੰ
ਉਹ ਕਹਿੰਦਾ ਹੈ ਕਿ ਕਿ ਚਰਵਾਕ ਦੇ ਬਾਰੇ ਇਹ, ਕਿਉਂਕਿ ਸਰੋਤ ਜਿਹੜੇ ਹਨ ਓਰੀਜਨਲ ਤਾਂ ਕੋਈ ਬਹੁਤ ਘੱਟ ਮਿਲਦੇ ਹਨ ਚਰਵਾਕ ਦੇ ਗ੍ਰੰਥ ਹੈ। ਇੱਕ ਗ੍ਰੰਥ ਦੇ ਵਿੱਚ ਲਿਖਿਆ ਪੀਤਵਾ ਪੀਤਵਾ ਪੁਨ ਪੀਤਵਾ, ਕਿ ਚਰਵਾਕ ਬੰਦੇ ਕਹਿੰਦੇ ਆ ਕਿ ਪੀਓ, ਪੀਓ ਦਾ ਮਤਲਬ ਸ਼ਰਾਬ ਪੀਓ, ਪੀ ਪੀਤਵਾ ਪੀਤਵਾ ਪੁਨ ਪੀਤਵਾ, ਪਹਿਲਾਂ ਪੀਓ ਪੀਓ ਹੋਰ ਪੀਓ, ਯਾ ਫਿਰ ਦਤਪਤੀ ਬੂਤਲੇ, ਜਦੋਂ ਤੱਕ ਤੁਸੀਂ ਡਿੱਗ ਨਹੀਂ ਪੈਂਦੇ ਉਦੋਂ ਤੱਕ ਸ਼ਰਾਬ ਪੀ ਚੱਲੋ।
ਹੂੰ।
ਉਤਥਾਏ ਚਾ ਪੁਨ ਪੀਤਵਾ, ਉੱਠੋ ਤੇ ਫੇਰ ਪੀਓ।
ਹੂੰ।
ਪੁਨਰ ਜਨਮ ਨਾ ਵਿਦਿਅਤੇ, ਕਿਉਂਕਿ ਕੋਈ ਵੀ ਵਿੱਦਿਆ, ਦੁਨੀਆ ਦੀ ਕੋਈ ਵੀ ਸਿੱਖਿਆ, ਕੋਈ ਵੀ ਚਿੰਤਨ ਜਿਹੜਾ ਸਹੀ ਚਿੰਤਨ ਆ, ਉਹ ਨਹੀਂ ਕਹਿੰਦਾ ਕਿ ਪੁਨਰ ਜਨਮ ਹੈ। ਤਾਂ ਇਹ ਜਿਹੜੀ ਹੈ, ਇਹ ਉਕਤੀ ਜਿਹੜੀ ਹੈ, ਉਹਨਾਂ ਦੇ ਨਾਂ ਤੇ ਮੜੀ ਗਈ ਹੈ। ਕਿ ਇਹਨਾਂ ਨੇ ਸੱਚੀ ਕਿਹਾ ਜਾਂ ਨਹੀਂ ਕਿਹਾ, ਇਹ ਇਹਦੇ ਬਾਰੇ ਆਪਾਂ ਕੁਝ ਪ੍ਰਮਾਣ ਨਹੀਂ ਤੌਰ ਦੇ ਉੱਤੇ ਨਹੀਂ ਆਖ ਸਕਦੇ।
ਇਹਦੇ ਬਾਰੇ ਕੋਈ
ਪਰ ਇੱਕ ਛੋਟਾ ਜਿਹਾ ਮੈਂ ਹੋਰ ਦੱਸਦਾ, ਚਰਵਾਕ ਦਾ ਇੱਕ ਅਰਥ ਇਹ ਵੀ ਕਹਿੰਦੇ ਆ ਕਿ ਉਹ ਬੰਦੇ ਆ ਜਿਹੜੇ ਕਿ ਇਹ ਮੰਨਦੇ ਆ, ਜਿਵੇਂ ਹਿੰਦੂ ਫਿਲਾਸਫੀ ਦੇ ਵਿੱਚ, ਵੈਦਿਕ ਪਰੰਪਰਾ ਵਿੱਚ ਮੰਨਿਆ ਜਾਂਦਾ ਹੈ ਕਿ ਇੱਕ ਪਾਣੀ ਹੈ, ਇੱਕ ਵਾਯੂ ਹੈ, ਇੱਕ ਅਗਨੀ ਹੈ, ਇੱਕ ਆਕਾਸ਼ ਹੈ ਤੇ ਇੱਕ ਮਿੱਟੀ ਹੈ। ਇਹ ਪੰਜ ਮੰਨੇ ਜਾਂਦੇ, ਪੰਜ ਪੰਜ ਧਾਤੂ ਮੰਨੇ ਜਾਂਦੇ ਹਨ ਜਿਨ੍ਹਾਂ ਤੋਂ ਸਰੀਰ ਦੀ ਬਣ ਜਾਂ ਦੁਨੀਆ ਦੀ ਜਿਹੜੀ ਆ ਉਹ ਸੰਰਚਨਾ ਬਣਦੀ ਹੈ। ਇਹ ਕਹਿੰਦੇ ਆ ਕਿ ਆਕਾਸ਼ ਨੂੰ ਨਹੀਂ ਮੰਨਦੇ। ਆਕਾਸ਼ ਦਾ ਮਤਲਬ ਇਹ ਨਹੀਂ ਕਿ ਜਿਹੜਾ ਉੱਪਰ ਆਕਾਸ਼ ਹੈ, ਆਕਾਸ਼ ਦਾ ਮਤਲਬ ਈਥਰ, ਜਿਹੜੀ ਚੀਜ਼ ਮੇਰੇ ਤੇ ਤੁਹਾਡੇ ਵਿਚਕਾਰ ਆ ਖਾਲੀ ਜਗ੍ਹਾ, ਕਿਉਂਕਿ ਇਹ ਦਿਖਦੀ ਨਹੀਂ, ਇਹ ਇਸ ਦੀ ਹੋਂਦ ਨਹੀਂ ਹੈ, ਇਸ ਕਰਕੇ ਚਰਵਾਕ ਵੀ ਕਹਿੰਦੇ ਆ।
ਹਾਂ।
ਇੱਕ ਇੰਟਰਸਟਿੰਗ ਜਿਹੀ ਗੱਲ ਇਹ ਵੀ ਹੈ ਕਿ ਉਹ ਕਹਿੰਦੇ ਵੀ ਚਰਵਾਕ ਮਿੱਠਾ ਬੋਲਦੇ ਆ। ਚਾਰ ਵਾਕ ਦਾ ਮਤਲਬ ਕਿ ਮਿੱਠਾ ਬੋਲ, ਚਾਰ ਜਿਹੜਾ ਸੰਸਕ੍ਰਿਤ ਦੇ ਵਿੱਚ ਮਿੱਠਾ ਬੋਲਣ ਨੂੰ ਵੀ ਕਹਿੰਦੇ ਨੇ, ਜਿਹੜੇ ਮਿੱਠਾ ਬੋਲਦੇ ਨੇ, ਵਾਕ ਜਿਵੇਂ ਆਪਾਂ ਵਾਕ ਕਹਿੰਦੇ ਹਾਂ ਬੋਲਣਾ ਤਾਂ ਉਹਨਾਂ ਦੀ ਉਕਤੀ ਜਿਹੜੀ ਆ ਉਹ ਮਿੱਠੀ ਹੈ।
ਜੀ,
ਇਹਦੇ ਬਾਰੇ ਮੈਨੂੰ ਇਹ ਲੱਗਦਾ ਹੈ ਕਿ ਕਿਉਂਕਿ ਹਰੇਕ ਬੰਦੇ ਦੇ ਅੰਦਰ ਕਿਤੇ ਨਾ ਕਿਤੇ, ਅਸੀਂ ਸਾਰੇ ਕਿਤੇ ਨਾ ਕਿਤੇ ਚਾਰਵਾਕੀ ਜਾਂ ਲੋਕਾਇਤੀ ਹੀ ਹਾਂ। ਅਸੀਂ ਜ਼ਿੰਦਗੀ ਜ਼ਿਆਦਾ ਪ੍ਰੈਕਟੀਕਲੀ ਹੀ ਜਿਉਂਦੇ ਹਾਂ।
ਬਿਲਕੁਲ।
ਜਿੰਨਾ ਜਿੰਨਾ ਚੀਜ਼ ਅਸੀਂ ਸਾਨੂੰ ਸਮਝ ਲੱਗੀ ਜਾਂਦੀ ਆ, ਉਹ ਅਸੀਂ ਵਿਗਿਆਨ ਦੇ ਖਾਤੇ, ਉਹ ਸਮਝ ਦੇ ਖਾਤੇ ਪਾ ਦਿੰਦੇ ਆ, ਬਾਕੀ ਅਸੀਂ ਰੱਬ ਦੇ, ਅਧਿਆਤਮਕਵਾਦ ਦੇ, ਧਰਮ ਦੇ ਖਾਤੇ 'ਚ ਪਾਈ ਰੱਖਦੇ ਆ, ਜਦੋਂ ਤੱਕ ਸਾਡਾ ਉਹ ਖਾਤਾ ਦੇ ਵਿੱਚੋਂ ਕੱਢ ਕੇ ਵਿਗਿਆਨ ਇੱਧਰ ਨਹੀਂ ਪਾ ਦਿੰਦਾ। ਬਿਮਾਰੀਆਂ ਸਾਰੀਆਂ ਜਿਹੜੀਆਂ ਸੀ ਉਹਨਾਂ ਨੂੰ ਅਸੀਂ ਰੱਬ ਦੇ ਨਾਂ ਦੇ ਉੱਤੇ ਰੱਖਿਆ ਹੋਇਆ ਸੀ। ਜਿਉਂ-ਜਿਉਂ ਬਿਮਾਰੀਆਂ ਦੇ ਇਲਾਜ ਹੁੰਦੇ ਗਏ, ਅਸੀਂ ਉਹਨਾਂ ਨੂੰ ਕੱਢ ਕੇ ਡਾਕਟਰ ਦੇ ਕੋਲੇ ਪਾ ਦਿੱਤਾ, ਡੀਐਮਸੀ ਚ ਪਾ ਦਿੱਤਾ, ਸੀਐਮਸੀ ਚ ਪਾ ਦਿੱਤਾ ਜਾਂ ਹੋਰ ਹਸਪਤਾਲਾਂ ਏਮਸ ਵਰਗਿਆਂ ਚ ਪਾ ਦਿੱਤਾ, ਤੇ ਜਿਹੜਾ ਬਾਕੀ ਚੀਜ਼ਾਂ ਧਰਮ ਦੇ ਖਾਤੇ ਦੇ ਵਿੱਚ ਪਾਈਆਂ ਜਿਹੜੀਆਂ ਸਾਡੇ ਸਮਝ ਦੇ ਵਿੱਚ ਨਹੀਂ ਆਉਂਦੀਆਂ। ਇਹ ਲੋਕਾਇਤ ਦੀ ਸਮਝ ਹੈ ਦੁਨੀਆ ਦੀ।
ਹੂੰ।
ਤਾਂ ਚਾਰ ਬਾਤ ਉਹ ਮਿੱਠਾ ਤਾਂ ਲੱਗਦਾ ਲੋਕਾਂ ਨੂੰ ਜਦੋਂ ਜਿਵੇਂ ਆਪਾਂ ਪ੍ਰੋਫੈਸਰ ਪੂਰਨ ਪ੍ਰੋਫੈਸਰ ਸੌਰੀ ਜਿਵੇਂ ਪ੍ਰੋਫੈਸਰ ਮੋਹਨ ਸਿੰਘ ਵੀ ਇੱਕ ਜਗ੍ਹਾ ਦੇ ਉੱਤੇ ਲਿਖਦਾ ਹੈ, ਉਹ ਕਹਿੰਦਾ ਇਹ ਤਾਂ ਰੱਬ ਇੱਕ ਗੁੰਝਲਦਾਰ ਬੁਝਾਰਤ, ਰੱਬ ਇੱਕ ਗੋਰਖ ਧੰਦਾ, ਖੋਲਣ ਲੱਗਿਆ ਪੇਚ ਇਸ ਦੇ ਕਾਫਰ ਹੋ ਜਾਏ ਬੰਦਾ। ਹੁਣ ਜਿਹੜੇ ਬੱਚੇ ਨੇ ਬਚਪਨ ਤੋਂ ਘਰ ਦੇ ਵਿੱਚ ਇੱਕ ਧਾਰਮਿਕ ਮਾਹੌਲ ਦੇ ਵਿੱਚ ਇੱਕ ਜਿਸ ਤਰੀਕੇ ਦਾ ਨੈਤਿਕਤਾ ਦਾ ਪਾਠ ਅਤੇ ਧਰਮ ਦਾ ਪਾਠ ਪੜ੍ਹਾਇਆ ਜਾਂਦਾ ਹੈ, ਤਾਂ ਉਸ ਨੂੰ ਉਹ ਚੀਜ਼ਾਂ ਥੋੜੀਆਂ ਥੋੜੀਆਂ ਕਿਤੇ ਨਾ ਕਿਤੇ, ਕਿਉਂਕਿ ਉਹ ਕੁਦਰਤ ਵਿਰੋਧੀਆਂ ਵਿਰੋਧੀ ਹੁੰਦੀਆਂ ਨੇ, ਇਹ ਲੋਕਾਇਤ ਆਖਦਾ ਹੈ ਕਿ ਇਹ ਚੀਜ਼ਾਂ ਨੈਚੁਰਲ ਨਹੀਂ ਹਨ। ਤਾਂ ਜਿਉਂ-ਜਿਉਂ ਉਹ ਗਰੋ ਕਰਦਾ ਹੈ, ਜਦੋਂ ਉਸ ਨੂੰ ਇਹ ਲੱਗਦਾ ਹੈ ਕਿ ਮੈਂ ਜਦੋਂ ਜਿਹੜੀ ਚੀਜ਼ ਪੜ੍ਹਦਾ, ਉਹ ਕਹਿੰਦਾ ਵੀ ਇਹ ਤਾਂ ਅੰਦਰੋਂ ਤਾਂ ਮੈਂ ਇੰਜ ਹੀ ਸੋਚਦਾ ਵਾਂ।
ਹੂੰ।
ਜਦੋਂ ਉਸ ਨੂੰ ਇਹ ਲੱਗਦਾ ਤਾਂ ਉਸ ਨੂੰ ਪ੍ਰੋਫੈਸਰ ਮੋਹਨ ਸਿੰਘ ਦੀ ਗੱਲ ਮਿੱਠੀ ਲੱਗਣ ਲੱਗ ਜਾਂਦੀ ਹੈ।
ਹੂੰ।
ਇਸ ਤਰੀਕੇ ਦੇ ਨਾਲ ਉਦੋਂ ਵੀ ਜਿਹੜਾ ਸੀ ਪ੍ਰਭਾਵ ਧਰਮ ਦਾ ਬਹੁਤ ਜ਼ਿਆਦਾ ਸੀ, ਹੁਣ ਵੀ ਹੈ, ਉਸ ਟਾਈਮ ਦੇ ਉੱਤੇ ਮੁਕੰਮਲ ਸੀ।
ਹੂੰ।
ਤੇ ਇਸ ਕਰਕੇ ਜਿਹੜੇ ਲੋਕ ਚਾਰਵਾਕ ਜਿਹੜੇ ਸਨ, ਲੋਕਾਇਤ ਵਾਲੇ ਜਿਹੜੇ ਸਨ, ਉਹਨਾਂ ਦੀਆਂ ਗੱਲਾਂ ਸੁਣਦੇ ਸਨ, ਮਿੱਠੀਆਂ ਲੱਗਦੀਆਂ ਹੋਣਗੀਆਂ, ਇਸ ਕਰਕੇ ਉਸਨੂੰ ਚਾਰਵਾਕੀ ਕਹਿ ਦਿੰਦੇ ਹੋਣਗੇ। ਇਹ ਹੈ
ਜੀ। ਜਦੋਂ ਚਾਰਵਾਕ ਦੀ ਗੱਲ ਆਉਂਦੀ ਹੈ ਜੀ, ਲੋਕਾਇਤ ਦੀ ਗੱਲ ਆਉਂਦੀ ਹੈ, ਤਾਂ ਇਹਨਾਂ ਦੇ ਸਾਹਿਤ ਨੂੰ ਸਾੜ ਦਿੱਤਾ ਗਿਆ ਸੀ, ਹਨਾ? ਉਹਦੇ ਬਾਰੇ ਜ਼ਰੂਰ ਤੁਸੀਂ ਦੱਸੋ, ਉਹਨੂੰ ਕਿਉਂ ਸਾੜਨਾ ਪਿਆ, ਕਿਉਂ ਇੰਨਾ ਜ਼ਿਆਦਾ ਬਵਾਲ ਹੋਇਆ ਜੀ? ਜੇ ਕਿਹਾ ਜਾਂਦਾ ਵੀ ਉਹ ਤਾਂ ਰੱਬ ਨੂੰ ਨਹੀਂ ਮੰਨਦੇ ਸੀ, ਇਸ ਕਰਕੇ ਸਾੜਿਆ ਗਿਆ।
ਹੂੰ।
ਦੇਖੋ, ਜਿਹੜੇ ਅਹ, ਦੋ ਪਰੰਪਰਾਵਾਂ, ਪਦਾਰਥਵਾਦੀ ਤੇ ਅਧਿਆਤਮਿਕਵਾਦੀ ਪਦਾ- ਪਦਾਰਥ ਜਿਹੜੀਆਂ ਪਰੰਪਰਾਵਾਂ ਨੇ, ਉਹ ਭਾਰਤੀ ਜਿਹੜੇ ਚਿੰਤਨ ਆ ਉਸ ਦਾ ਇੱਕ ਧਰੋਹਰ ਹਨ।
ਹੂੰ
ਹੁਣ ਇਹਨਾਂ ਦੋਹਾਂ ਦਾ ਆਪਸ ਦੇ ਵਿੱਚ ਟਕਰਾਓ ਵੀ ਰਿਹਾ।
ਬਿਲਕੁਲ।
ਪਦਾਰਥਵਾਦੀ ਪਰੰਪਰਾ ਜਿਹੜੀ ਹੈ, ਉਹ ਬੰਦੇ ਨੂੰ ਜਿੱਥੋਂ ਤੱਕ ਲ- ਜਿਹੜਾ ਲੋਕਾਇਤ ਹੈ ਜਾਂ ਪਦਾਰਥਵਾਦੀ ਜਿਹੜੀ ਸਮਝ ਵਾਲੇ ਜਿਹੜੇ ਚਿੰਤਕ ਆ, ਉਹ ਕਹਿੰਦੇ ਹਨ ਕਿ ਇਹ ਅਸਲੀ ਪਰੰਪਰਾ ਇਹੀ ਹੈ, ਕਿਉਂਕਿ ਇਹ ਇਹ ਦੱਸਦੀ ਹੈ ਕਿ ਜੋ ਤੁਹਾਡੇ ਸਾਹਮਣੇ ਦਿਖਾਈ ਦਿੰਦਾ ਉਹੀ ਸੱਚ ਹੈ।
ਹੂੰ ਹੂੰ
ਤੇ ਇਸ ਤਰੀਕੇ ਦੇ ਨਾਲ ਟੋਟਲੀ ਲੌਜੀਕਲ ਬਣਾਉਂਦੀ ਹੈ ਬੰਦੇ ਨੂੰ, ਰੈਸ਼ਨਲ ਬਣਾਉਂਦੀ ਹੈ। ਉਹ ਬੰਦੇ ਨੂੰ ਅਧਿਆਤਮ ਦੇ ਵਿੱਚੋਂ ਕੱਢ ਕੇ ਪੁਨਰ ਜਨਮ, ਆਤਮਾ, ਰੱਬ ਦੀਆਂ ਉਹਨਾਂ ਚੀਜ਼ਾਂ ਨੂੰ ਜਿਨ੍ਹਾਂ ਦੇ ਬਾਰੇ ਸਿਰਫ ਖਿਆਲ ਨੇ।
ਹੂੰ
ਅਤੇ ਹਰੇਕ ਧਰਮ ਦੇ ਵਿੱਚ, ਹਰੇਕ ਫੇਥ ਦੇ ਵਿੱਚ, ਹਰੇਕ ਅਕੀਦੇ ਦੇ ਵਿੱਚ ਇਸ ਦੇ ਬਾਰੇ ਅਲੱਗ-ਅਲੱਗ ਵਿਚਾਰ ਹਨ ਕਿ ਰੱਬ ਇੱਕ ਹੈ। ਵੇਦਾਂ ਦੇ ਵਿੱਚ ਲਿਖਿਆ ਹੈ ਕਿ ਰੱਬ ਜ- ਵੇ- ਵੇਦਾਂ ਦੇ ਵਿੱਚ ਵੀ ਜਿਹੜਾ ਹੈ ਰੱਬ ਦੀ ਕੋਈ ਇਹੋ ਜਿਹੀ ਪਰਿਭਾਸ਼ਾ ਨਹੀਂ ਹੈ। ਉਸ ਦੇ ਵਿੱਚ ਜਿਹੜਾ ਹੈ ਸੂਰਜ ਵੀ ਰੱਬ ਹੈ, ਉਸ ਦੇ ਵਿੱਚ ਇੰਦਰ ਦੇਵਤਾ ਵੀ ਹੈ, ਉਸ ਦੇ ਵਿੱਚ ਊਸ਼ਾ ਵੀ ਹੈ, ਉਸ ਦੇ ਵਿੱਚੋਂ ਅਹ, ਸਵਿਤਾ ਦਾ ਵੀ ਨਾਮ ਆਉਂਦਾ ਹੈ, ਜਿਹੜੀ ਦੇਵੀ ਹੈ ਇੱਕ।
ਹੂੰ
ਤਾਂ ਇਹ ਦੇਵੀਆਂ ਤੇ ਅਜਿਹੇ ਦੇਵ, ਜਿਵੇਂ ਹਿੰਦੂ ਦਰਸ਼ਨ ਦੇ ਵਿੱਚ ਮੰਨਿਆ ਜਾਂਦਾ ਹੈ ਕਿ ਤੇਤੀ ਕਰੋੜ ਜਿਹੜੇ ਹਨ ਉਹ ਦੇਵੀ ਦੇਵਤੇ ਹਨ, ਚੁਰਾਸੀ ਲੱਖ ਜੂਨਾਂ ਹਨ।
ਹੂੰ
ਤੇ ਪਰ ਜੇਕਰ ਆਪਾਂ ਉਸ ਟਾਈਮ ਦੀ ਜਿਹੜੀ ਹੈ ਵਸੋਂ ਦੇਖਦੇ ਹਾਂ, ਜਨਸੰਖਿਆ ਦੇਖਦੇ ਹਾਂ,
ਹਾਂ
ਤਾਂ ਜੇ ਆਪਾਂ ਉਦੋਂ ਦੀ ਜਨਸੰਖਿਆ ਦੇਖਦੇ ਹਾਂ ਤਾਂ ਜਨਸੰਖਿਆ ਤਾਂ ਉਦੋਂ ਹਜ਼ਾਰਾਂ ਦੇ ਵਿੱਚ ਸੀ, ਲੱਖਾਂ ਦੇ ਵਿੱਚ ਵੀ ਨਹੀਂ ਸੀ। ਤਾਂ ਇੰਨੇ ਦੇਵੀ ਦੇਵਤੇ ਕਿੱਥੋਂ ਆ ਗਏ?
ਹਾਂ।
ਤਾਂ ਇਹੋ ਜਿਹੇ ਸਵਾਲ ਉਹ ਪੁੱਛਦੇ ਸਨ ਕਿ ਇਹਦਾ ਮਤਲਬ ਹੈ ਕਿ ਇੱਕ ਬੰਦੇ ਦੇ ਨਾਲ ਕਿੰਨੇ ਕਿੰਨੇ ਦੇਵੀ ਦੇਵਤੇ ਜਿਹੜੇ ਹਨ ਉਹ ਜੁੜੇ ਹੋਏ ਹਨ।
ਹੂੰ ਹੂੰ
ਜਾਂ ਦੂਸਰਾ, ਹੁਣ ਇਸ ਟਾਈਮ ਦੇ ਉੱਤੇ ਉਲਟ ਹਨ ਕਿ ਦੇਵੀ ਦੇਵਤੇ ਜਿਹੜੇ ਹਨ ਉਹ ਉਹਨਾਂ ਦੀ ਗਿਣਤੀ ਉੱਨੀ ਹੀ ਦੱਸੀ ਜਾਂਦੀ ਹੈ, ਤੇਤੀ ਕਰੋੜ ਹੀ।
ਹੂੰ।
ਪਰ ਹੁਣ ਜਿਹੜੀ ਹੈ ਦੁਨੀਆ ਦੀ ਜਿਹੜੀ ਅ, ਆਬਾਦੀ ਹੈ ਉਹ ਕਰੋੜਾਂ ਦੇ ਵਿੱਚ ਨਹੀਂ, ਅਰਬਾਂ ਖਰਬਾਂ ਦੇ ਵਿੱਚ ਪਹੁੰਚੀ ਹੋਈ ਹੈ, ਹਨਾ।
ਆਬਾਦੀ। ਹੂੰ
ਭਾਰਤ ਦੀ ਹੋਈ ਜਿਹੜੀ ਆ ਉਹ ਡੇਢ ਸੌ ਕਰੋੜ ਆਬਾਦੀ ਆ ਹੁਣ।
ਹੂੰ
ਤੇ ਦੂਸਰਾ ਉਸ ਤੋਂ ਅਗਲੀ ਗੱਲ ਹੈ ਕਿ ਉਹ ਜਿਵੇਂ ਆਤਮਾ ਜੇ ਹੈ ਤਾਂ ਕੁਛ ਜਿਹੜੇ ਜਿਹੜੇ ਸਿਧਾਂਤ ਹਨ ਵੈਦਿਕ ਪਰੰਪਰਾ ਵਿੱਚ, ਉਹ ਕਹਿੰਦੇ ਕਿ ਆਤਮਾ ਜਿਹੜੀ ਆ ਉਹ ਨਿਸ਼ਵਰ ਹੈ, ਉਹ ਖਤਮ ਨਹੀਂ ਹੋ ਸਕਦੀ, ਉਹ ਟੁੱਟ ਨਹੀਂ ਹੋ ਸਕਦੀ, ਉਹ ਉਹ ਦੋ ਆਤਮਾ ਜੁੜ ਕੇ ਇੱਕ ਨਹੀਂ ਬਣ ਸਕਦੀ। ਇਹਦੇ ਬਾਰੇ ਵੀ ਅਲੱਗ-ਅਲੱਗ ਪਰੰਪਰਾਵਾਂ ਅਲੱਗ-ਅਲੱਗ ਕਹਿੰਦੀਆਂ ਨੇ। ਜੇ ਆਤਮਾਵਾਂ ਦੀ ਗਿਣਤੀ ਸੇਮ ਹੈ ਤੇ ਫਿਰ ਬੰਦਿਆਂ ਦੀ ਗਿਣਤੀ ਵੱਧਦੀ ਜਾਂਦੀ ਹੈ, ਜੀਵਾਂ ਦੀ ਗਿਣਤੀ ਵੱਧਦੀ ਜਾਂਦੀ ਹੈ, ਪੌਦਿਆਂ ਦੀ ਗਿਣਤੀ ਵੱਧਦੀ ਜਾਂਦੀ ਹੈ, ਸਮੁੰਦਰੀ ਜੀਵਾਂ ਦੀ ਗਿਣਤੀ ਵੱਧਦੀ ਜਾਂਦੀ ਹੈ, ਭਾਵੇਂ ਸਪੀਸੀਜ਼ ਘਟ ਰਹੇ ਹੈ ਪਰ ਉਹਨਾਂ ਦੀ ਗਿਣਤੀ ਵੱਧ ਰਹੀ ਹੈ।
ਹੂੰ। ਹੂੰ
ਤਾਂ ਫਿਰ ਉਸ ਨੂੰ ਆਪਾਂ ਕਿਸ ਖਾਤੇ ਪਾਉਂਦੇ ਆ? ਤਾਂ ਇਹੋ ਜਿਹੇ ਸਵਾਲ ਜਿਹੜੇ ਸਨ ਉਹ ਉਠਾਉਂਦੇ ਸਨ।
ਹੂੰ
ਤਾਂ ਇੱਕ ਜਿਹੜੇ ਧਰਮ ਦੀ ਜਿਹੜੀ ਡੋਮੀਨੈਂਸ ਆ, ਜਿਸ ਨੂੰ ਸੱਤਾ ਕਹਿ ਦਿੰਦੇ ਆ, ਤਾਂ ਉਸ ਨੂੰ ਇਹ ਇੱਕ ਚੁਣੌਤੀ ਲੱਗੀ।
ਹਾਂ
ਦੂਸਰੀ ਗੱਲ ਇਹ ਹੈ ਕਿ ਧਰਮ ਜਿਹੜਾ ਹੈ ਨਾ, ਜਿਵੇਂ ਜਿਸ ਤਰੀਕੇ ਦੇ ਨਾਲ ਇਸ ਦੇ ਉੱਤੇ ਦਰਖੀਮ ਇੱਕ ਸੋਸ਼ੀਓਲੋਜਿਸਟ ਹੈ, ਜਿਸ ਨੂੰ ਪਹਿਲਾ ਸੋਸ਼ੀਓਲੋਜਿਸਟ ਕਿਹਾ ਜਾਂਦਾ ਹੈ ਯੂਰਪ ਦਾ, ਪੱਛਮ ਦਾ, ਉਸਨੇ ਕਿਹਾ ਕਿ ਧਰਮ ਦੀ ਲੋੜ ਵੀ ਹੈ ਕਿਤੇ ਕਿਤੇ।
ਹੂੰ
ਮਾਰਕਸ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਹੈ। ਉਸ ਦੀ ਔਨ ਰਿਲੀਜਨ ਇੱਕ ਬੁੱਕ ਹੈ।
ਹੂੰ
ਉਸ ਦੇ ਵਿੱਚੋਂ ਕਹਿੰਦਾ ਹੈ ਕਿ ਜੇਕਰ ਅਸੀਂ ਧਰਮ ਲੋਕਾਂ ਦੇ ਵਿੱਚੋਂ ਟੋਟਲੀ ਖਤਮ ਕਰ ਦਿੱਤਾ ਤਾਂ ਫਿਰ ਲੋਕਾਂ ਨੂੰ ਪਦਾਰਥਵਾਦੀ ਜਦੋਂ ਗਿਆਨ ਹੋ ਜਾਵੇਗਾ, ਟੋਟਲੀ ਲੌਜੀਕਲ ਹੋ ਜਾਣਗੇ, ਤਾਂ ਜਦੋਂ ਉਹ ਵਿਹਲੇ ਹਨ, ਉਹਨਾਂ ਕੋਲੇ ਕੰਮ ਨਹੀਂ ਹੈ, ਉਹਨਾਂ ਦੇ ਗਰੀਬੀ ਉਹ ਭੁਗਤ ਰਹੇ ਹਨ ਤੇ ਉਹਨਾਂ ਨੂੰ ਪਤਾ ਹੈ ਕਿ ਉਹਨਾਂ ਦੀ ਗਰੀਬੀ ਦੇ ਲਈ ਕੌਣ ਜ਼ਿੰਮੇਵਾਰ ਹੈ, ਤਾਂ ਉਹਨਾਂ ਦੇ ਗੁਲਾਮੇ ਫੜ ਲੈਣਗੇ, ਹਿੱਕਾਂ 'ਚ ਜਾ ਕੇ ਵੱਜਣਗੇ, ਉਹ ਅਰਾਜਕਤਾ ਪੈਦਾ ਹੋ ਜਾਵੇਗੀ, ਉਹ ਕ੍ਰਾਂਤੀ ਨਹੀਂ ਹੋਵੇਗੀ। ਉਹ ਅਰਾਜਕਤਾ ਨੂੰ ਰੋਕਣ ਦੇ ਲਈ ਫਿਰ ਧਰਮ ਇੱਕ ਓਪੀਅਮ, ਅਫੀਮ ਜਿਸ ਨੂੰ ਪੰਜਾਬੀ 'ਚ ਕਹਿ ਦਿੰਦੇ ਆ, ਤਾਂ ਅਫੀਮ ਦਾ ਕੰਮ ਕਰਦੀ ਹੈ। ਇਹ ਮਾਰਕਸ ਦਾ ਜਿਹੜਾ ਮੂਲ ਜਿਹੜਾ ਤੱਤ ਹੈ, ਜੋ ਉਸ ਦਾ ਕਥਨ ਹੈ।
ਹੂੰ
ਹੁਣ ਜੇਕਰ ਆਪਾਂ ਉਸ ਪਰੰਪਰਾ ਦੇ ਮੁਤਾਬਕ ਚੱਲਦੇ ਹਾਂ ਤਾਂ ਜਿਹੜਾ ਜਦੋਂ ਜੇ ਆਪਾਂ ਉਸ ਲਾਈਟ ਦੇ ਵਿੱਚ, ਉਸ ਲੋ ਦੇ ਵਿੱਚ ਜਾਂ ਰੋਸ਼ਨੀ ਦੇ ਵਿੱਚ ਦੇਖਦੇ ਹਾਂ, ਤਾਂ ਪਦਾਰਥਵਾਦੀ ਜਾਂ ਤਰਕਵਾਦੀ ਜਦੋਂ ਲੋਕ ਹੋ ਜਾਂਦੇ ਆ ਤਾਂ ਫਿਰ ਇੱਕ ਅਧਿਆਤਮਕਵਾਦ ਦੇ ਲਈ ਖਤਰਾ ਪੈਦਾ ਹੋ ਜਾਂਦਾ ਹੈ। ਇਹ ਪਦਾਰਥਵਾਦੀ ਇੱਕ ਸਮਝ ਹੈ।
ਹੂੰ
ਤਾਂ ਜੇਕਰ ਉਹ ਖਤਰਾ ਪੈਦਾ ਹੁੰਦਾ ਤਾਂ ਉਸ ਖਤਰੇ ਨੂੰ ਟਾਲਣਾ ਹੈ, ਤਾਂ ਉਸ ਟਾਲਣ ਦਾ ਤਰੀਕਾ ਇਹ ਹੈ ਕਿ ਜਿਹੜੇ ਚਰਵਾਕੀ ਹੈ ਜਾਂ ਜਿਹੜੇ ਲੋਕਾਇਤੀ ਹਨ ਤਾਂ ਉਹਨਾਂ ਨੂੰ ਖਤਮ ਕਰ ਦਿੱਤਾ ਜਾਵੇ, ਉਹਨਾਂ ਨੂੰ ਮਾਰ ਦਿੱਤਾ ਜਾਵੇ ਤੇ ਉਹਨਾਂ ਦੀਆਂ ਕਿਤਾਬਾਂ ਨੂੰ ਸਾੜ ਦਿੱਤਾ ਜਾਵੇ, ਬਰਨ ਕਰ ਦਿੱਤਾ ਜਾਵੇ। ਤੇ ਅਜਿਹਾ ਹੀ ਹੋਇਆ ਮੰਨਿਆ ਜਾਂਦਾ ਹੈ। ਤੇ ਸਿਰਫ ਇਹੀ ਨਹੀਂ ਕਿ ਉਹਨਾਂ ਦੀਆਂ ਕਿਤਾਬਾਂ ਨੂੰ ਖਤਮ ਕੀਤਾ, ਉਹਨਾਂ ਦੇ ਗ੍ਰੰਥ, ਉਹਨਾਂ ਦੇ ਸੂਤਰ, ਉਹਨਾਂ ਦੀਆਂ ਉਕਤੀਆਂ, ਉਹਨਾਂ ਦੇ ਪ੍ਰਵਚਨ, ਉਹਨਾਂ ਦੇ ਜਿੱਥੇ ਜਿੱਥੇ ਵੀ ਸ਼ਬਦ ਜਾਂ ਜਿਸ ਤਰੀਕੇ ਦਾ ਵੀ ਉਹਨਾਂ ਦਾ ਗਿਆਨ ਜਾਂ ਉਹਨਾਂ ਦਾ ਚਿੰਤਨ ਜਾਂ ਉਹਨਾਂ ਦਾ ਜੋ ਗਿਆਨ ਸ਼ਾਸਤਰ ਹੈ ਜਿੱਥੇ ਲਿਖਿਆ ਹੈ, ਉਸ ਨੂੰ ਖਤਮ ਹੀ ਨਹੀਂ ਕੀਤਾ ਗਿਆ, ਉਸ ਨੂੰ ਕੰਟਰਾਡਿਕਟ ਕਰਨ ਦੇ ਲਈ ਜਾਂ ਉਸ ਦੇ ਬਾਰੇ ਇੱਕ ਨਵਾਂ ਬਿਰਤਾਂਤ ਸਿਰਜਣ ਦੇ ਲਈ ਉਹਨਾਂ ਦੀਆਂ ਉਕਤੀਆਂ ਨੂੰ ਗ੍ਰੰਥਾਂ ਦੇ ਵਿੱਚ ਲਿਆ ਗਿਆ। ਜੈਨ ਧਰਮ ਦੇ ਵਿੱਚ, ਬੁੱਧ ਧਰਮ ਦੇ ਵਿੱਚ ਤੇ ਇੱਥੋਂ ਤੱਕ ਕਿ ਸਾਡੇ ਜਿਹੜੇ ਵੈਦਿਕ ਕਾਲ ਦੇ ਜਿਹੜੇ ਦੋ ਮਹਾਕਾਵ ਹਨ, ਤਾਂ ਉਹਨਾਂ ਦੇ ਵਿੱਚ ਵੀ ਜਿਹੜਾ ਹੈ ਧਾਰਮਿਕ ਮਹਾਕਾਵ ਹਨ, ਤਾਂ ਉਹਨਾਂ ਨੂੰ ਪਵਿੱਤਰ ਕਿਤਾਬਾਂ ਹਨ, ਉਹਨਾਂ ਦੇ ਵਿੱਚ ਵੀ ਇਹਨਾਂ ਨੂੰ ਕੰਟਰਾਡਿਕਟ ਕੀਤਾ ਗਿਆ, ਇਹਨਾਂ ਦੇ ਖੁਲਾਸੇ ਕਰਕੇ, ਇਹਨਾਂ ਦਾ ਕੋਟ ਕਰਕੇ ਤੇ ਉਸ ਨੂੰ ਨੀਵਾਂ ਦਿਖਾਇਆ ਗਿਆ ਹੈ।
ਹੂੰ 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 ਹੂੰ
ਹੁਣ ਇਹ ਚੀਜ਼ ਵੇਖਣ ਵਾਲੀ ਹੈ, ਇੱਕ ਇੱਕ ਸਾਈਕੋਲੋਜੀਕਲ ਗੱਲ ਹੈ ਕਿ ਜਦੋਂ ਅਸੀਂ ਕਿਸੇ ਨੂੰ ਨੀਵਾਂ ਦਿਖਾਉਂਦੇ ਹਾਂ ਤਾਂ ਉਸ ਟਾਈਮ ਦੇ ਉੱਤੇ ਅਸੀਂ ਉਸ ਨੂੰ ਤੋੜ ਮਰੋੜ ਵੀ ਕਰਦੇ ਹਾਂ। ਕੀ ਤੋੜ ਮਰੋੜ ਹੋਈ ਹੈ ਉੱਥੇ ਜਾਂ ਨਹੀਂ ਹੋਈ, ਇਹ ਵੱਖ ਗੱਲ ਹੈ, ਪਰ ਸਾਡੇ ਕੋਲੇ ਸਮਝਣ ਦੇ ਲਈ ਸਿਰਫ ਉਹੀ ਸਰੋਤ ਮਿਲਦੇ ਨੇ ਜਿਹੜੇ ਕਿ ਜੈਨ, ਬੁੱਧ ਜਾਂ ਵੈਦਿਕ ਧਾਰਮਿਕ ਕਿਤਾਬਾਂ ਦੇ ਵਿੱਚ ਮਿਲਦੇ ਨੇ।
ਹੂੰ
ਜਿਹੜਾ ਫਿਰ ਵੀ ਇਸ ਦੇ ਬਾਵਜੂਦ ਇੰਨੇ ਇੰਨੀਆਂ ਇੰਨੀਆਂ ਕੋਸ਼ਿਸ਼ਾਂ ਯਤਨਾਂ ਦੇ ਬਾਵਜੂਦ, ਜਿਵੇਂ ਤੁਸੀਂ ਕਿਹਾ ਕਿਉਂ ਸਾੜਿਆ ਗਿਆ, ਸਾੜਨ ਦਾ ਕਾਰਨ ਤਾਂ ਇਹ ਹੈ, ਪਰ ਫਿਰ ਵੀ ਆਪਣੇ ਕੋਲੇ ਕੁਝ ਸਰੋਤ ਬਚਦੇ ਨੇ। ਜਿਵੇਂ ਇੱਕ ਜੈਰਾਸ਼ੀ ਭੱਟ ਦਾ ਜਿਹੜਾ ਇੱਕ ਗ੍ਰੰਥ ਹੈ, ਜਿਹੜਾ ਕਿ ਨੌ ਸੌ ਈਸਾ ਇਹ ਈਸਵੀ ਦੇ ਵਿੱਚ ਜਿਹੜਾ ਸੀ ਲਿਖਿਆ ਗਿਆ ਸੀ, ਉਸ ਕਿਤਾਬ ਦਾ ਨਾਮ ਤਤੋਪਪਲਾਵਾ ਸਿੰਘ ਸਿਨਹਾ। ਤੇ ਤਤੋਪਪਲਾਵਾ ਸਿਨਹਾ ਜਿਹੜੀ ਕਿਤਾਬ ਆ, ਉਸ ਦੇ ਵਿੱਚ ਜਿਹੜਾ ਹੈ ਇਸ ਫਿਲਾਸਫੀ ਦੇ ਬਾਰੇ ਜਾਂ ਜਿਹੜੇ ਲੋਕਾਇਤ ਚਰਵਾਕ ਫਿਲਾਸਫੀ ਦੇ ਬਾਰੇ ਸਾਨੂੰ ਕੁਝ ਸੂਤਰ ਮਿਲਦੇ ਨੇ।
ਹੂੰ
ਦੂਸਰਾ ਜਿਹੜਾ ਹੈ ਗਿਆਰਾਂ ਸੌ ਈਸਵੀ ਪੂਰਬ ਦੇ ਵਿੱਚ, ਗਿਆਰਾਂ ਸੌ ਈਸਵੀ ਦੇ ਵਿੱਚ ਇੱਕ ਨਾਟਕ ਕ੍ਰਿਸ਼ਨਾ ਭੱਟਾਚਾਰੀਆ ਨੇ ਲਿਖਿਆ ਸੀ ਪ੍ਰਬੋਧ ਚਰਿਆ, ਤਾਂ ਉਸ ਦੇ ਵਿੱਚ ਵੀ ਇਸ ਦੇ ਕੁਝ ਅੰਸ਼ ਮਿਲਦੇ ਹਨ। ਤੀਸਰਾ ਜਿਹੜਾ ਚੌਦਾਂ ਸੌ ਈਸਵੀ ਦੇ ਵਿੱਚ ਮਾਧਵਾਚਾਰਿਆ ਨੇ ਇੱਕ ਸਰਵਦਰਸ਼ਨ ਸੰਗ੍ਰਹਿ ਕੀਤਾ ਸੀ ਤੇ ਉਹਨੇ ਜਿੰਨਾ ਵੀ ਚਰਵਾਕ ਫਿਲਾਸਫੀ ਜਾਂ ਹੋਰ ਜੈਨ ਮਤ ਹੈ ਜਾਂ ਬੁੱਧ ਮਤ ਹੈ, ਉਹਨਾਂ ਦੇ ਅਲੱਗ-ਅਲੱਗ ਜਿੰਨੇ ਵੀ ਮਤ ਉਸ ਟਾਈਮ ਦੇ ਉੱਤੇ ਦੁਨੀਆ ਦੇ ਵਿੱਚ ਭਾਰਤੀ ਚਿੰਤਨ ਦੇ ਵਿੱਚ ਲੋਕਾਂ ਦੇ ਸਾਹਮਣੇ ਸਨ, ਉਹਨਾਂ ਨੂੰ ਇਕੱਠਾ ਕਰਕੇ ਇੱਕ ਵਧੀਆ ਸੰਗ੍ਰਹਿ, ਇੱਕ ਐਨਸਾਈਕਲੋਪੀਡੀਆ ਜਿਸ ਤਰੀਕੇ ਨਾਲ ਅੱਜ ਕੱਲ੍ਹ ਲਿਖੇ ਜਾਂਦੇ ਹਨ, ਤਾਂ ਉਹ ਇੱਕ ਸੰਗ੍ਰਹਿ ਸੰਗ੍ਰਹਿ ਕੀਤਾ ਸੀ।
ਇਹ ਆਪਣੇ ਕੋਲੇ ਤਿੰਨ ਚਾਰ ਸਰੋਤ ਨੇ ਜਿੱਥੋਂ ਆਪਾਂ ਨੂੰ ਇਹਨਾਂ ਦਾ ਪਤਾ ਲੱਗਦਾ ਹੈ, ਤੇ ਜਾਂ ਫਿਰ ਜਿਹੜੇ ਹਨ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਦੂਸਰੇ ਧਰਮਾਂ ਦੇ ਵਿੱਚ ਇਹਨਾਂ ਦੀ ਜਿੱਥੇ ਆਲੋਚਨਾ ਕੀਤੀ ਗਈ ਆ ਤਾਂ ਉੱਥੋਂ ਸੂਤਰ ਮਿਲਦੇ ਹਨ, ਤਾਂ ਇਹ ਆਪਣੇ ਕੋਲੇ ਮੂਲ ਸਰੋਤ ਬਣਦੇ।